ਨਮਸਕਾਰ ਤੇ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਨਿਊਜ਼ ਸਟੇਟ ਪੰਜਾਬ ਹਿਮਾਚਲ ਹਰਿਆਣਾ ਤੇ ਮੈਂ ਹਾਂ ਮੋਹਿਤ ਬਖਸ਼ੀ, ਲੈ ਕੇ ਹਾਜ਼ਰ ਹਾਂ ਗੱਲ ਪੰਜਾਬ ਦੀ। ਗੱਲ ਪੰਜਾਬ ਦੇ ਵਿੱਚ ਅੱਜ ਫਿਰ ਸਾਡਾ ਉਹੀ ਮੁੱਦਾ ਹੈ ਜਿਹਨੂੰ ਲੈ ਕੇ ਲਗਾਤਾਰ ਪੰਜਾਬ ਦੀ ਸਿਆਸਤ ਭਖੀ ਪਈ ਹੈ, ਕਿਉਂਕਿ ਲਗਾਤਾਰ ਹੀ ਕਾਂਗਰਸ ਦੇ ਵਿੱਚ ਜਿਹੜਾ ਘਮਾਸਾਨ ਮਚਿਆ ਉਹਨੂੰ ਲੈ ਕੇ ਬੈਠਕਾਂ ਦੇ ਦੌਰ ਜਾਰੀ ਨੇ। ਖੁਦ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਪ੍ਰਿਯੰਕਾ ਗਾਂਧੀ ਤੋਂ ਉਹਨਾਂ ਨੇ ਮਿਲਣ ਦਾ ਸਮੇਂ ਮਿਲਾ ਮੰਗਿਆ, ਪਰ ਸਮੇਂ ਮਿਲ ਨਹੀਂ ਪਾਇਆ। ਉਸ ਤੋਂ ਬਾਅਦ ਜਿਹੜਾ ਹੈ ਤਸਵੀਰ ਹੁਣ ਜਿਹੜੀ ਦੂਜੀ ਤਸਵੀਰ ਨਜ਼ਰ ਆਈ, ਉਹਦੇ 'ਚ ਖੁਦ ਜਿਹੜਾ ਆਲਾ ਕਮਾਨ ਦਾ ਆਲਾ ਕਮਾਨ ਦੀ ਔਰ ਨਿਯੁਕਤ ਪ੍ਰਭਾਰੀ ਨੇ ਉਹ ਮਿਲਣ ਲਈ ਇੱਥੇ ਪਹੁੰਚੇ ਸੀ, ਪਰ ਨਵਜੋਤ ਸਿੰਘ ਸਿੱਧੂ, ਜੇ ਤੁਸੀਂ ਤਸਵੀਰਾਂ ਜਿਹੜੀ ਦੇਖ ਰਹੇ ਹੋ, ਦਿੱਲੀ ਜਦੋਂ ਪਹੁੰਚੇ ਤਾਂ ਉਸ ਤੋਂ ਬਾਅਦ ਉਹਨਾਂ ਨੇ ਪ੍ਰਿਯੰਕਾ ਗਾਂਧੀ ਦਾ ਸਮਾਂ ਮੰਗਿਆ, ਪਰ ਸਮਾਂ ਮਿਲ ਨਹੀਂ ਪਾਇਆ ਸੀ। ਇਸ ਕਰਕੇ ਜਿਹੜਾ ਹੈ ਹੁਣ ਮੰਨਿਆ ਜਾ ਰਿਹਾ ਹੈ ਕਿ ਉੱਨੀ ਤਰੀਕ ਨੂੰ, ਸੋਰਸਿਸ ਦੱਸ ਰਹੇ ਨੇ ਕਿ ਉੱਨੀ ਤਰੀਕ ਨੂੰ ਜਿਹੜਾ ਹੈ ਉਹ ਕਿਤੇ ਨਾ ਕਿਤੇ ਮੁਲਾਕਾਤ ਪ੍ਰਿਯੰਕਾ ਗਾਂਧੀ ਤੇ ਨਵਜੋਤ ਸਿੰਘ ਸਿੱਧੂ ਦੀ ਹੋ ਸਕਦੀ ਹੈ, ਕਿਉਂਕਿ ਨਵਜੋਤ ਕੌਰ ਸਿੱਧੂ ਦੇ ਬਿਆਨ ਦੇ ਬਾਅਦ ਪੰਜਾਬ ਦੀ ਸਿਆਸਤ ਭਖੀ ਪਈ ਹੈ, ਖਾਸ ਕਰ ਕਾਂਗਰਸ ਪਾਰਟੀ 'ਚ, ਕਿਉਂਕਿ ਜਿਹੜੀ ਬੈਠਕ ਅੱਜ ਦਿੱਲੀ 'ਚ ਬੁਲਾਈ ਗਈ ਸੀ ਹਾਈ ਕਮਾਨ ਦੁਆਰਾ, ਉਹ 'ਚ ਮੰਥਨ 'ਚ ਕੀ ਨਿਕਲਿਆ? ਉਹਦੇ 'ਚ ਨਿਕਲਿਆ ਕਿ ਜਦੋਂ ਕੋਈ ਵੀ ਅਨੁਸ਼ਾਸਨਹੀਨਤਾ ਕਰੇਗਾ ਤੇ ਉਹਨੂੰ ਬਖਸ਼ਿਆ ਨਹੀਂ ਜਾਏਗਾ। ਇਹ ਗੱਲ ਨੂੰ ਲੈ ਕੇ ਲਗਾਤਾਰ ਚਰਚਾ ਹੋ ਰਹੀਆਂ ਸੀ। ਲਗਾਤਾਰ ਹਮਲਾਵਰ ਨੇ ਡਾਕਟਰ ਨਵਜੋਤ ਕੌਰ ਸਿੱਧੂ ਵੀ, ਰਾਜਾ ਵੜਿੰਗ ਹੋਣ, ਸੁਖਜਿੰਦਰ ਰੰਧਾਵਾ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਲਗਾਤਾਰ ਉਹ ਹਮਲਾ ਬੋਲ ਰਹੇ ਨੇ, ਕਹਿ ਰਹੇ ਨੇ ਕਿ ਪੰਜ ਪੰਜ ਸੀਐਮ ਨੇ ਉਹਨਾਂ ਨੇ ਪੰਜਾਬ 'ਚ ਕਾਂਗਰਸ ਦੀ ਹਾਰ ਲਈ ਤਿਆਰੀ ਕਰ ਲਈ ਹੈ, ਜੇ ਸਾਨੂੰ ਦਿੱਤਾ ਜਾਏਗਾ ਮੌਕਾ ਤੇ ਫਿਰ ਅਸੀਂ ਪੰਜਾਬ ਨੂੰ ਗੋਲਡਨ ਐਰਾ 'ਚ ਵਾਪਸ ਲੈ ਕੇ ਜਾਵਾਂਗੇ, ਇਹੋ ਜੀ ਗੱਲ ਕੀਤੀ ਗਈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਦਾ ਕੋਈ ਆਧਿਕਾਰਿਕ ਬਿਆਨ ਜਿਹੜਾ ਹੈ ਇਹਦੇ ਤੇ ਨਹੀਂ ਆਇਆ ਹੈ, ਪਰ ਬਾਵਜੂਦ ਉਹਦੇ ਲਗਾਤਾਰ ਸਿਆਸਤ ਭਖੀ ਪਈ ਹੈ, ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਨੇ ਆਪਣੇ ਘਰ 'ਚ ਵੀ ਕਾਂਗਰਸ ਕਾਰਜਕਰਤਾਵਾਂ ਦੀ ਬੈਠਕ ਬੁਲਾਈ, ਉਹਨਾਂ ਦੇ ਕਾਂਗਰਸ ਵਰਕਰਸ ਦੀ ਬੈਠਕ ਬੁਲਾਈ, ਜਿਹਦੇ ਬਾਅਦ ਇਹ ਕਿਹਾ ਗਿਆ ਕਿ ਇਹ ਜਿਹੜੇ ਕਾਰਜਕਰਤਾ ਨੇ ਉਹ ਵੀ ਜੇ ਪਾਰਟੀ ਨਾਲ ਨਹੀਂ ਨੇ ਤੇ ਉਹ ਜਾ ਸਕਦੇ ਨੇ, ਇਹੋ ਜਿਹੀ ਵੀ ਟਿੱਪਣੀ ਕੀਤੀ ਗਈ। ਪਰ ਉਸ ਤੋਂ ਪਹਿਲਾਂ ਨਵਜੋਤ ਕੌਰ ਸਿੱਧੂ ਨੂੰ ਜਿਹੜਾ ਹੈ ਉਹ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਗਿਆ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਇਹ ਕਦਮ ਚੱਕਿਆ ਸੀ, ਕਿਉਂਕਿ ਲਗਾਤਾਰ ਕਮੈਂਟਸ ਹੋ ਰਹੇ ਸੀ। ਭੂਪੇਸ਼ ਬਘੇਲ ਨੇ ਵੀ ਕਿਹਾ ਕਿ ਅਨੁਸ਼ਾਸਨਹੀਨਤਾ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਏ ਆਈ ਸੀ ਸੀ 'ਚ ਬੈਠਕ ਸੀਗੀ ਜਿੱਥੇ ਕਾਂਗਰਸ ਦੇ ਤਮਾਮ ਵੱਡੇ ਲੀਡਰ ਸ਼ਾਮਿਲ ਹੋਏ। ਹਾਲਾਂਕਿ ਨਵਜੋਤ ਸਿੱਧੂ ਇਹਦੇ 'ਚ ਨਹੀਂ ਸ਼ਾਮਿਲ ਹੋਏ, ਪਰ ਉਹ ਦਿੱਲੀ 'ਚ ਸੀਗੇ। ਦਿੱਲੀ 'ਚ ਰਹਿਣ ਦੇ ਬਾਵਜੂਦ ਉਹ ਇਹਦੇ ਬੈਠਕ 'ਚ ਸ਼ਾਮਿਲ ਨਹੀਂ ਹੋਏ। ਉਹਨਾਂ ਨੇ ਪ੍ਰਿਯੰਕਾ ਗਾਂਧੀ ਤੋਂ ਸਮਾਂ ਮੰਗਿਆ ਹੈ ਤਾਂ ਕਿ ਉਹ ਮਿਲ ਸਕਣ। ਇਸੇ ਮੁੱਦੇ ਤੇ ਅੱਜ ਕਰਾਂਗੇ ਗੱਲ ਪੰਜਾਬ ਦੀ, ਕਿਉਂਕਿ ਦੋ ਹਜ਼ਾਰ ਸਤਾਈ ਦਾ ਚੋਣ ਜਿਹੜੀ ਹੈ ਵਿਧਾਨ ਸਭਾ ਦੀ, ਉਹ ਬੜੀ ਨਜ਼ਦੀਕ ਆ ਚੁੱਕੀ ਹੈ, ਪਰ ਬਾਵਜੂਦ ਉਹਦੇ ਕਾਂਗਰਸ 'ਚ ਜਿਹੜਾ ਘਮਾਸਾਨ ਮੱਚਿਆ ਹੈ, ਕਿਤੇ ਨਾ ਕਿਤੇ ਉਹ ਕਾਂਗਰਸ ਦੇ ਉੱਤੇ ਸਵਾਲ ਖੜੇ ਕਰ ਰਿਹਾ। ਪਰ ਕਾਂਗਰਸ ਬਾਰ-ਬਾਰ ਕਹਿੰਦੀ ਹੈ ਕਿ ਸਾਡੇ 'ਚ ਸਾਰੀ ਚੀਜ਼ਾਂ ਠੀਕ ਨੇ, ਸਥਿਤੀ ਆਲ is well ਵਾਲੀ ਹੈ, ਪਰ ਆਲ is well ਨਜ਼ਰ ਕਿਉਂ ਨਹੀਂ ਆਂਦਾ? ਬਾਰ-ਬਾਰ ਇਹ ਗੱਲਾਂ ਹੋ ਰਹੀਆਂ ਨੇ ਕਿ ਕਿਵੇਂ ਕਾਂਗਰਸ ਪਾਰਟੀ 'ਚ ਆਪਸ 'ਚ ਹੀ ਇੱਕ ਤਰੀਕੇ ਨਾਲ ਟਕਰਾਵ ਜੀ ਸਥਿਤੀ ਬਣੀ ਹੋਈ ਹੈ ਤੇ ਉਹ ਖੁੱਲ੍ਹ ਕੇ ਵੀ ਸਾਹਮਣੇ ਆ ਰਹੀ ਹੈ, ਕਿਉਂਕਿ ਡਾਕਟਰ ਨਵਜੋਤ ਕੌਰ ਨੇ ਜਿਹੜਾ ਹੈ ਉਹ ਹਮਲਾਵਰ ਹੋਏ, ਪੂਰੇ ਬਿਆਨਬਾਜ਼ੀ ਉਹਨਾਂ ਨੇ ਕੀਤੀ, ਜਿਹਦੇ ਬਾਅਦ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਸਾਈਨ ਹੋਏ ਤੇ ਲਿਖਿਆ ਹੈ ਕਿ Doctor Navjot Kaur Sidhu is hereby suspended from the primary membership of the Congress Party, ਯਾਨੀ ਕਿ ਜਿਹੜੀ ਪ੍ਰਾਥਮਿਕ ਸਦੱਸਤਾ ਹੈ ਉਹ ਵੀ ਉਹਦੇ ਤੋਂ ਵੀ ਉਹਨਾਂ ਨੇ ਸਸਪੈਂਡ ਕਰਤਾ ਹੈ, ਕਿਉਂਕਿ ਹਲੇ ਇਸ ਵੇਲੇ ਕੋਈ ਕੋਈ ਵੀ ਪਦ ਤੇ ਨਹੀਂ ਸੀਗੇ, ਇਸ ਕਰਕੇ ਹੁਣ ਪ੍ਰਾਇਮਰੀ ਮੈਂਬਰਸ਼ਿਪ ਤੋਂ ਵੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉਹਨਾਂ ਨੇ ਜਿਹੜਾ ਨੋਟਿਸ ਦਾ ਜਵਾਬ ਦਿੱਤਾ ਉਹ ਵੀ ਅਸੀਂ ਦੱਸ ਦਈਏ ਕਿ ਕਿਤੇ ਉਹਦੇ 'ਚ ਇਹ ਤਮਾਮ ਦਲੀਲਾਂ ਦਿੱਤੀਆਂ ਗਈਆਂ ਨੇ ਕਿ ਰਾਜਸਥਾਨ 'ਚ ਵੀ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ, ਉਹਨਾਂ ਨੇ ਆਰੋਪ ਲਾਏ ਕਿ ਰਾਜਸਥਾਨ 'ਚ ਵੀ ਉਹਨਾਂ ਨੇ ਪੈਸੇ ਖਾਦੇ ਆ, ਪਰ ਇਸ ਦੇ ਆਰੋਪਾਂ ਦੇ ਇੱਕ ਤਰੀਕੇ ਨਾਲ ਜਵਾਬ ਦਿੰਦੇ ਹੋਏ ਸੁਖਜਿੰਦਰ ਸਿੰਘ ਰੰਧਾਵਾ ਨੇ ਸਾਫ਼ ਕਰਤਾ ਕਿ ਲਗਾਤਾਰ ਜਿਹੜੀ ਵੀ ਗੱਲ ਹੋ ਰਹੀ ਹੋਏ, ਪਰ ਉਦੋਂ ਬਾਵਜੂਦ ਵੀ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਕੋਰਟ 'ਚ ਹੁਣ ਮਿਲਾਂਗੇ। ਤੇ ਸਾਡੇ ਨਾਲ ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਰਾਜਕੁਮਾਰ ਜੀ, ਕੰਵਰ ਹਰਪ੍ਰੀਤ ਸਿੰਘ ਜੀ ਜੁੜ ਚੁੱਕੇ ਨੇ ਕਾਂਗਰਸ ਪਾਰਟੀ ਤੋਂ, ਸਾਡੇ ਨਾਲ ਜੁੜ ਚੁੱਕੇ ਨੇ। ਉਹਦੇ ਇਲਾਵਾ ਐਡਵੋਕੇਟ ਪੁਨੀਤਿੰਦਰ ਸਿੰਘ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਤੇ ਨਾਲ ਨਾਲ ਗੁਰਚਰਨ ਸਿੰਘ ਜੀ ਵੀ ਜੁੜ ਚੁੱਕੇ ਨੇ ਭਾਰਤੀ ਜਨਤਾ ਪਾਰਟੀ ਤੋਂ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਮੈਂ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ ਸਰ ਸਾਰਿਆਂ ਨੂੰ। ਪਰ ਸ਼ੁਰੂ ਕਰਦਾ ਕਾਂਗਰਸ ਪਾਰਟੀ ਤੋਂ, ਕਿਉਂਕਿ ਕਾਂਗਰਸ ਪਾਰਟੀ ਦਾ ਹੀ ਸਭ ਤੋਂ ਵੱਡਾ ਮੁੱਦਾ ਹੈ। ਅੱਜ ਦੀ ਜਿਹੜੀ ਬੈਠਕ ਹੋਈ ਹੈ ਉਹਦੇ 'ਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਕੀਤੀ ਜਾਏਗੀ, ਇਨਡਿਸਿਪਲਿਨ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਰ ਸਰ, ਦੋ ਹਜ਼ਾਰ ਸਤਾਈ ਦੇ ਚੋਣ ਨੇ, ਉਸ ਤੋਂ ਪਹਿਲਾਂ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ ਹਰਪ੍ਰੀਤ ਜੀ, ਉਹਨੂੰ ਕਿਵੇਂ ਬਦਲਿਆ ਜਾਏਗਾ?
ਦੇਖੋ, ਇਹ ਜੋ ਤੁਸੀਂ ਅੱਜ ਕਈ ਦਿਨ ਤੋਂ ਆਪਾਂ ਦੇਖ ਰਹੇ ਹਾਂ, ਜੋ ਮਾਹੌਲ ਬਣਿਆ ਹੋਇਆ, ਇਹ ਸ਼੍ਰੀਮਤੀ ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਸਾਰੀ ਕਾਂਗਰਸ ਪਾਰਟੀ ਇੱਕ ਜੁੱਟ ਤੇ ਇੱਕ ਮੁੱਠ ਹੈ ਔਰ ਕਾਂਗਰਸ ਹਾਈ ਕਮਾਂਡ ਜਿਹੜੀ ਹੈ ਉਸ ਦੀ ਨਜ਼ਰ ਹੈ ਇਸ ਸਾਰੇ ਕਾਸੇ ਦੇ ਉੱਤੇ। ਤੋ ਇਹਦੇ ਵਿੱਚ ਐਸੀ ਕੋਈ ਗੱਲ ਨਹੀਂ ਹੈ, ਸਾਰੀਆਂ ਪਾਰਟੀਆਂ, ਸਾਰੇ ਸੰਗਠਨ ਜਿਹੜੇ ਹੈ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੋਈ ਮਤਭੇਦ, ਕੋਈ ਵਿਚਾਰਾਂ ਦਾ ਮਤਭੇਦ, ਕੋਈ ਆਈਡੀਓਲੋਜੀਕਲੀ ਡਿਫਰੈਂਸਸ ਆਪਸ ਦੇ ਵਿੱਚ ਹੋ ਜਾਂਦੇ ਨੇ, ਤਾਂ ਉਹ ਕੋਈ ਵੱਡੀ ਗੱਲ ਨਹੀਂ ਹੈ, ਇਸ ਨੂੰ ਸੁਲਝਾ ਲਿਆ ਜਾਏਗਾ। ਔਰ ਪੰਜਾਬ ਕਾਂਗਰਸ ਨੇ ਆਪਣੀ ਕਾਰਵਾਈ ਕਰਦੇ ਹੋਇਆ, ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਉਸ ਤੋਂ ਬਾਅਦ ਹਾਈ ਕਮਾਂਡ ਜਿਹੜੀ ਹੈ ਉਹ ਉਹਦੇ ਉੱਤੇ ਜੋ ਵੀ ਕੋਈ ਮੁਫੀਦ ਫੈਸਲਾ ਸਮਝੇਗੀ ਉਹ ਲਏਗੀ, ਇਹ ਕੋਈ ਐਸੀ ਗੱਲ ਨਹੀਂ ਹੈ।
ਨਹੀਂ ਸਿੰਘ ਸਾਹਿਬ, ਇਹ ਸਵਾਲ ਦੇਖੋ, ਬਾਕੀ ਤੁਹਾਡੇ ਜਿੰਨੇ ਵੀ ਪੋਲੀਟੀਕਲ ਪਾਰਟੀਆਂ ਨੇ ਉਹ ਤਾਂ ਆਪਣੀ ਗੱਲ ਰੱਖਣਗੇ ਹੀ, ਪਰ ਮੈਂ ਸਵਾਲ ਇਸ ਕਰਕੇ ਪੁੱਛਿਆ, ਡਿਬੇਟ ਇਸ ਕਰਕੇ ਰੱਖੀ ਹੈ ਕਿਉਂਕਿ ਪੰਜਾਬ ਦੀ ਇੱਕ ਵੱਡੀ ਪਾਰਟੀ ਤੁਸੀਂ ਹੋ। ਤੁਸੀਂ ਜਦੋਂ ਪੰਜਾਬ 'ਚ ਚੋਣ ਲੜੋਗੇ, ਇਹੋ ਜਿਹੀਆਂ ਗੱਲਾਂ ਜਦੋਂ ਸਾਹਮਣੇ ਆਣਗੀਆਂ ਕਿ ਸਾਢੇ ਤਿੰਨ ਸੌ ਰੁਪਏ ਸਾਢੇ ਤਿੰਨ ਸੌ ਕਰੋੜ ਲਿੱਤਾ ਜਾਂ ਪੰਜ ਸੌ ਕਰੋੜ ਦਾ ਅਟੈਚੀ ਲਿੱਤਾ ਜਾਂ ਫਿਰ ਚੋਰ ਬੈਠੇ ਨੇ ਕਾਂਗਰਸ ਪਾਰਟੀ ਚੋਂ, ਇਹੋ ਜਿਹੇ ਬਿਆਨ ਜਿਹੜੇ ਘਰ ਦੇ ਹੀ ਬੰਦੇ ਤੋਂ ਆਣਗੇ ਤਾਂ ਸਵਾਲ ਤਾਂ ਸਰ ਉੱਠਣੇ ਹੀ ਹੈ ਨਾ। ਇਸ ਕਰਕੇ ਸਰ ਅੱਜ ਦੀ ਡਿਬੇਟ ਹੈ। ਮੈਂ ਕਹਿ ਰਿਹਾ ਕਿ ਜਨਤਾ ਨੂੰ ਸਮਝਾ ਪਾਓਗੇ ਤੁਸੀਂ ਕਿ ਜਿਹੜਾ ਘਰ ਦਾ ਬੰਦਾ ਕਹਿ ਰਿਹਾ ਹੈ ਉਹ ਸੱਚ ਨਹੀਂ ਹੈ?
ਜਨਤਾ ਸਭ ਜਾਣਦੀ ਹੈ, ਇਹ ਜੋ ਪਬਲਿਕ ਹੈ ਇਹ ਸਭ ਜਾਣਤੀ ਹੈ। ਅਸਲ ਦੇ ਵਿੱਚ ਕੋਈ ਇੱਕ ਵਿਅਕਤੀ, ਮੈਂ ਕਹੂੰਗਾ ਕਿ ਕਿਸੇ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਜਾਂ ਕਿਸੇ ਵਿਰੋਧੀ ਦੇ ਇਸ਼ਾਰੇ ਦੇ ਉੱਤੇ, ਜੇਕਰ ਮੈਂ ਸਾਫ਼ ਕਹਿਣਾ ਚਾਹੁੰਦਾ ਵਿਰੋਧੀ ਪਾਰਟੀਆਂ ਦੇ ਇਸ਼ਾਰੇ ਤੇ ਜੇ ਕੋਈ ਇਸ ਤਰ੍ਹਾਂ ਦਾ ਕੋਈ ਬਿਆਨ ਦਿੰਦਾ ਹੈ ਤਾਂ ਉਹਦੇ ਨਾਲ ਕੋਈ ਜਨਤਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮੈਸੇਜ ਗਲਤ ਜਿਹੜਾ ਤੁਸੀਂ ਸਮਝਦੇ ਹੋ ਜਾਂ ਤੁਸੀਂ ਉਸ ਨੂੰ ਮੇਰਾ ਖਿਆਲ ਕਿ ਉਹ ਰੂਪ ਦੇਣਾ ਚਾਹੁੰਦੇ ਹੋ, ਉਹ ਗੱਲ ਬਣਨੀ ਨਹੀਂ, ਕਿਉਂਕਿ ਉਹਦਾ ਕਾਰਨ ਇਹ ਹੈ ਵੀ
ਸਰ ਮੈਂ ਕਿਉਂ ਰੂਪ ਦਵਾਂਗਾ, ਮੈਂ ਕਿਉਂ ਰੂਪ ਦਵਾਂਗਾ
ਤੁਸੀਂ ਤਾਂ ਤੁਸੀਂ ਤਾਂ ਦੇ ਹੀ ਰਹੇ ਹੋ ਨਾ, ਤੁਸੀਂ ਕਹਿ ਰਹੇ ਹੋ ਕਿ ਜਨਤਾ ਇਹ ਸੋਚੇਗੀ, ਜਨਤਾ ਉਹ ਸੋਚੇਗੀ।
ਸਰ? ਕਿਉਂਕਿ ਸਰ ਸਰ ਗਰਾਊਂਡ ਤੇ ਜੀ ਜੀ
ਜਨਤਾ ਸਾਨੂੰ ਪਤਾ, ਮੇਰੀ ਬੇਨਤੀ ਸੁਣੋ, ਰੋਜ਼ ਅਸੀਂ ਜਨਤਾ ਦੇ ਵਿੱਚ ਵਿਚਰਦੇ ਹਾਂ, ਤੁਸੀਂ ਟੈਲੀਵਿਜ਼ਨ ਦੇ ਉੱਤੇ ਬੈਠਦੇ ਹੋ, ਤੁਹਾਨੂੰ ਵੀ ਪਤਾ ਹੈ ਸੋਸ਼ਲ ਮੀਡੀਆ ਦੇ ਉੱਤੇ ਜੋ ਕਮੈਂਟਸ ਅੱਜ ਕੱਲ੍ਹ ਚੱਲ ਰਹੇ ਨੇ, ਜਿਸ ਤਰੀਕੇ ਦਾ ਪਬਲਿਕ ਵੱਲੋਂ ਰਿਸਪਾਂਸ ਇਸ ਸਾਰੇ ਮੁੱਦੇ ਦੇ ਉੱਤੇ ਆ ਰਿਹਾ ਹੈ, ਤੇ ਜਨਤਾ ਸਭ ਭਲੀ ਭਾਂਤ ਜਾਣਦੀ ਹੈ ਕਿ ਇਹ ਸਭ ਕੁਝ ਕਿਉਂ ਹੋ ਰਿਹਾ ਔਰ ਕਿਹਦੇ ਇਸ਼ਾਰੇ ਤੇ ਹੋ ਰਿਹਾ।
ਜੀ
ਤੇ ਇਸ ਇਸ ਕਰਕੇ ਬਹੁਤਾ ਇਸ ਉੱਤੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਠੀਕ ਸਰ,
ਹਾਂ, ਜੇ ਉਹਨਾਂ ਨੇ ਇਹ, ਸੁਣੋ ਮੇਰੀ ਗੱਲ, ਜੇ ਉਹਨਾਂ ਨੇ ਇਹ ਬਿਆਨ ਦਿੱਤਾ ਤਾਂ ਉਸ ਦੇ ਜਵਾਬ ਦੇ ਵਿੱਚ ਸਾਰੀ ਕਾਂਗਰਸ ਪਾਰਟੀ ਜਿਹੜੀ ਹੈ ਉਸ ਨੇ ਇੱਕ ਸੁਰ ਦੇ ਵਿੱਚ ਨਿਖੇਧੀ ਕੀਤੀ ਹੈ ਔਰ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਈ ਹੈ, ਔਰ ਤੁਸੀਂ ਵੀ ਦੇਖਿਆ ਕਿ ਉਸ ਤੋਂ ਬਾਅਦ ਉਹ ਆਪਣੇ ਖੁਦ ਆਪਣੇ ਬਿਆਨ ਤੋਂ ਪਲਟ ਕੇ ਜਾਂ ਕਹਿ ਲਓ ਵੀ ਉਹਨਾਂ ਨੇ ਆਪਣੇ ਤਰੀਕੇ ਨਾਲ ਉਸ ਨੂੰ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਕਾਂਗਰਸ ਪਾਰਟੀ ਦੇ ਬਾਰੇ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ।
ਤੇ ਹੁਣ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਪਿੱਛੇ ਕੋਈ ਡਿਸਕਸ਼ਨ ਦਾ ਮੁੱਦਾ ਰਹਿ ਗਿਆ। ਬਾਕੀ ਹਾਈ ਕਮਾਂਡ ਦੀ ਨਜ਼ਰ ਦੇ ਵਿੱਚ ਸਾਰਾ ਮਾਮਲਾ, ਹਾਈ ਕਮਾਂਡ ਆਪਣੇ ਆਪ ਆਪਣੇ ਤਰੀਕੇ ਨਾਲ ਕਾਰਵਾਈ ਕਰੇਗੀ। ਔਰ ਪੰਜਾਬ ਦੀ ਕਾਂਗਰਸ ਜਿਹੜੀ ਹੈ ਸਾਡੀ, ਮੈਂ ਮੁੱਖ ਤੌਰ ਤੇ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੀ ਸਾਡੀ ਕਾਂਗਰਸ ਪਾਰਟੀ ਦੀ ਜਾਰੀ ਜਿਹੜੀ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਹੈ, ਉਸ ਨੇ ਇੱਕ ਸੁਰ ਦੇ ਵਿੱਚ ਆਪਣਾ ਜਿਹੜਾ ਹੈ ਨਾ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿਨ੍ਹਾਂ ਵਿਅਕਤੀਆਂ ਦਾ ਨਾਮ ਲੈ ਕੇ, ਚਾਹੇ ਉਹ ਅਨਿਲ ਜੋਸ਼ੀ ਸੀ, ਚਾਹੇ ਉਹ ਕਰਨਵੀਰ ਬੁਰਜ ਸੀ।
ਠੀਕ ਸਰ, ਠੀਕ ਸਰ, ਉਹ ਜਿੰਨਾ ਜਿਨ੍ਹਾਂ ਤੇ ਤੁਸੀਂ ਆਰੋਪ ਲਾ ਰਹੇ ਹੋ ਉਹਨਾਂ ਤੋਂ ਵੀ ਪੁੱਛ ਲੈਂਦੇ ਆ ਫਿਰ, ਜਿਨ੍ਹਾਂ ਤੋਂ ਤੁਸੀਂ ਆਰੋਪ ਲਾ ਰਹੇ ਹੋ ਉਹਨਾਂ ਤੋਂ ਵੀ ਪੁੱਛ ਲੈਂਦੇ ਆ ਕਿ
ਮੈਂ ਦੱਸਦਾ, ਇੱਕ ਮਿੰਟ ਮੈਨੂੰ ਪਹਿਲਾਂ ਆਪਣੀ ਗੱਲ ਕੰਪਲੀਟ ਕਰ ਲੈਣ ਦਿਓ ਬ੍ਰਦਰ, ਮੈਨੂੰ ਆਪਣੀ ਗੱਲ ਤਾਂ ਕੰਪਲੀਟ ਕਰ ਲੈਣ ਦਿਓ ਕਿ ਜਿਨ੍ਹਾਂ ਦਾ ਨਾਮ ਲੈ ਕੇ, ਚਾਹੇ ਕਰਨਵੀਰ ਬੁਰਜ ਜਿਨ੍ਹਾਂ ਨੇ ਤਰਨ ਤਾਰਨ ਤੋਂ ਪਿਛਲੀ ਇਲੈਕਸ਼ਨ ਲੜੀ, ਉਹਨਾਂ ਨੇ ਕਿਹਾ ਵੀ ਉਹਦੇ ਕੋਲੋਂ ਪੰਜ ਕਰੋੜ ਮੰਗਿਆ ਗਿਆ, ਕਿ ਕਿੰਨਾ ਮੰਗਿਆ ਗਿਆ।
ਸਰ ਸਰ ਦੇਖੋ,
ਉਸ ਤੋਂ ਇਲਾਵਾ ਅਨਿਲ ਜੋਸ਼ੀ, ਉਹਨਾਂ ਦੇ ਬਾਰੇ ਇਹ ਗੱਲ ਚੱਲੀ, ਇਹਦੇ ਸਾਰੇ ਨੇ ਸਪਸ਼ਟ ਕਰਤਾ ਵੀ ਸਾਡੇ ਕੋਲੋਂ ਕਿਸੇ ਨੇ ਕੋਈ ਪੈਸਾ ਨਹੀਂ ਮੰਗਿਆ। ਸੋ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਡਿਸਕਸ਼ਨ ਦਾ ਮੁੱਦਾ। ਬਾਕੀ ਤੁਸੀਂ ਗੱਲ ਕਰੋ ਜਿਹੜੀ ਕਰਨੀ ਹੈ, ਤੁਸੀਂ ਵਿਰੋਧੀ ਪਾਰਟੀਆਂ ਨੂੰ ਵੀ ਪੁੱਛੋ, ਸਾਨੂੰ ਵੀ ਪੁੱਛੋ, ਤੁਹਾਡਾ ਕੰਮ ਹੈ, ਕੋਈ ਗੱਲ ਨਹੀਂ।
ਨਹੀਂ ਸਰ, ਤੁਸੀਂ ਕਿ ਮੇਰੇ ਤੇ ਵੀ ਐਲੀਗੇਸ਼ਨ ਲਾਇਆ ਕਿ ਮੈਂ ਰੂਪ ਦੇਣਾ ਚਾਹੁੰਦਾ, ਪਰ ਮੈਂ ਸਿੱਧਾ ਸਿੱਧਾ ਤੁਹਾਡਾ ਜਿਹੜਾ ਆਰੋਪ ਹੈ ਉਹ ਉਹਨਾਂ ਤੋਂ ਵੀ ਪੁੱਛ ਲੈ,
ਮੈਂ ਤੁਹਾਡੇ ਕੱਲਿਆਂ ਤੇ ਨਹੀਂ ਲਾਇਆ, ਮੈਂ ਤਾਂ ਮੀਡੀਆ ਜਿਸ ਤਰੀਕੇ ਨਾਲ ਗੱਲ ਦਾ ਪ੍ਰਚਾਰ ਕਰ ਰਿਹਾ, ਮੈਂ ਤਾਂ ਉਹ ਗੱਲ ਕਹੀ ਹੈ।
ਕਿਉਂਕਿ ਸਰ ਨਹੀਂ ਨਹੀਂ ਸਰ, ਤੁਸੀਂ ਸੀਨੀਅਰ ਲੀਡਰ ਹੋ ਹਰਪ੍ਰੀਤ ਜੀ, ਤੁਸੀਂ ਗਰਾਊਂਡ ਤੇ ਜਾਂਦੇ ਹੋ, ਤੁਹਾਨੂੰ ਪਤਾ ਹੈ। ਮੈਂ ਮੈਂ ਕਾਂਗਰਸ ਪਾਰਟੀ ਸਤਾਈ 'ਚ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੀ ਹੈ, ਪਰ ਜੇ ਸਰ ਸਰ ਆਪਸ ਜਿਸ ਵੀ ਘਰ 'ਚ ਆਪਸ 'ਚ ਸਰ ਫੁੱਟਦੇ ਹੋਣ ਨਾ, ਉੱਥੇ ਸਰ ਬੜਾ ਮੁਸ਼ਕਿਲ ਹੋ ਜਾਂਦਾ ਹੈ।
ਬਿਲਕੁਲ ਕਰ
ਮੈਂ ਵੀ ਥੋੜਾ ਜਿਹਾ ਦੇਖਿਆ ਹੈ, ਪਰ ਮੈਂ ਆਮ ਆਦਮੀ ਪਾਰਟੀ ਸਰ ਮੈਂ ਕਿਉਂਕਿ ਡਿਬੇਟ ਦਾ ਟਾਈਮ ਥੋੜਾ ਛੋਟਾ ਹੈ।
ਕੋਈ ਆਪਸ ਵਿੱਚ ਨਹੀਂ ਫੁੱਟਦੇ, ਮੈਂ ਪਹਿਲਾਂ ਸਪਸ਼ਟ ਕਰ ਚੁੱਕਿਆ, ਮੈਂ ਪਹਿਲਾਂ ਸਪਸ਼ਟ ਕਰ ਚੁੱਕਿਆ ਕਿ ਕਿਸੇ ਇੱਕ ਵਿਅਕਤੀ ਦੇ ਕਹਿਣ ਨਾਲ ਕੋਈ ਵੀ ਉਹਦਾ ਤੁਹਾਡਾ ਇਹ ਸਮਝ ਲਓ ਕਿ ਕੋਈ ਪਬਲਿਕ ਦੇ ਵਿੱਚ ਸਾਡਾ ਗ੍ਰਾਫ ਨਹੀਂ ਡਾਊਨ ਜਾਣ ਲੱਗਿਆ, ਲੋਕਾਂ ਨੂੰ ਪਤਾ ਲੱਗ ਚੁੱਕਿਆ ਵੀ ਸਭ ਕੁਝ ਕੀ ਚੱਲ।
ਚਲੋ ਚਲੋ ਸਰ, ਮੈਂ ਰਾਜਕੁਮਾਰ ਜੀ ਕੋਲ ਚੱਲਦਾ, ਸਰ ਰਾਜਕੁਮਾਰ ਜੀ ਕੋਲ ਚੱਲਦਾ, ਫਿਰ ਬਾਕੀ ਸਾਰਿਆਂ ਤੋਂ ਵੀ ਪੁੱਛਾਂਗਾ ਸੀਧਾ। ਰਾਜਕੁਮਾਰ ਜੀ, ਸਾਰਾ ਖੇਡ ਵਿਪਕਸ਼ੀ ਪਾਰਟੀਆਂ ਦਾ ਰਚਿਆ ਹੋਇਆ ਹੈ, ਤੁਹਾਡੀ ਸ਼ਹਿ ਤੇ ਸਭ ਕੁਝ ਹੋ ਰਿਹਾ ਹੈ, ਇਹੋ ਜਿਹਾ ਆਰੋਪ ਕਾਂਗਰਸ ਪਾਰਟੀ ਲਾ ਰਹੀ ਹੈ। ਕਿਉਂ ਤੁਸੀਂ ਇਹ ਕੀਤਾ? ਕਿਉਂ ਤੁਸੀਂ ਡਾਕਟਰ ਨਵਜੋਤ ਕੌਰ ਨੂੰ ਕਿਹਾ ਕਿ ਜਾ ਕੇ ਕਹੋ ਕਿ ਕਾਂਗਰਸ 'ਚ ਪੰਜ ਸੌ ਕਰੋੜ ਰੁਪਇਆ ਜਿਹੜਾ ਹੈ ਅਟੈਚੀ ਦੇਣਾ ਪੈਂਦਾ ਹੈ?
ਦੇਖੋ ਬਖਸ਼ੀ ਸਾਹਿਬ, ਇਹ ਐਕਚੁਅਲੀ ਆਪਣੇ ਪਾਪਾਂ ਦੇ ਪਾ ਰਹੇ ਨੇ ਪਰਦੇ। ਇਹਨਾਂ ਨੇ ਜਿੰਨਾ ਪੰਜਾਬ ਨੂੰ ਲੁੱਟਿਆ, ਸਭ ਪਤਾ ਚੱਲ ਗਿਆ ਕਿ ਪੰਜ ਪੰਜ ਸੌ ਕਰੋੜ ਦੇ ਕੈਚੀ ਗਏ ਨੇ, ਸਾਢੇ ਤਿੰਨ ਸੌ ਕਰੋੜ ਰੁਪਏ ਦੇ ਕੇ ਸੀਐਮ ਬਣੇ ਨੇ। ਜਿਨ੍ਹਾਂ ਦੇ ਉਹ ਸੀਐਮ ਬਣੇ ਸੀਗੇ, ਉਹਨਾਂ ਦੇ ਭਤੀਜਿਆਂ ਨੇ ਦਸ ਦਸ ਕਰੋੜ ਦੀ ਕਰਪਸ਼ਨ ਕੀਤੀ ਪੰਜਾਬ ਦੇ ਵਿੱਚ। ਤੁਹਾਨੂੰ ਪਤਾ ਹੀ ਹੈ, ਕਾਂਗਰਸ ਦੇ ਟਾਈਮ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਗਰੀਬ ਬੱਚੇ ਸੀਗੇ, ਜਿਹਨਾਂ ਦਾ ਵਜ਼ੀਫਾ ਮਿਲਦਾ ਸੀਗਾ, ਕਾਂਗਰਸ ਨੇ ਚੰਗੀ ਤਰ੍ਹਾਂ ਲੁੱਟਿਆ, ਉਹਨਾਂ ਬੱਚਿਆਂ ਦਾ ਵਜ਼ੀਫਾ ਖਾ ਗਏ, ਉਹਨਾਂ ਦੀ ਸਕਾਲਰਸ਼ਿਪ ਖਾ ਗਏ। ਮੈਂ ਅਗਰ ਇਹਨਾਂ ਦੇ ਕੱਪੜੇ ਗਿਣਾਉਣਾ ਸ਼ੁਰੂ ਕਰਾਂ ਤੇ ਸ਼ਾਇਦ ਸਾਨੂੰ ਦਸ ਘੰਟੇ ਲੱਗ ਜਾਣ। ਇਹਨਾਂ ਨੇ ਪੰਜਾਬ ਨੂੰ ਕੀ, ਪੂਰੇ ਹਿੰਦੁਸਤਾਨ ਨੂੰ ਲੁੱਟਿਆ। ਇਹ ਇਹੋ ਜਿਹੀ ਕਾਂਗਰਸ ਹੈ ਜਿਹਦਾ ਹੁਣ ਅੱਜ ਬੇੜਾ ਗਰਕ ਹੋ ਚੁੱਕਾ, ਬੇੜਾ ਬਹਿ ਚੁੱਕਾ ਵਾ।
ਸਰ ਪਰ ਸਰ ਪਰ ਮੇਰਾ ਸਵਾਲ ਹੈ ਕਿ ਨਵਜੋਤ ਕੌਰ ਸਿੱਧੂ ਵਾਲੀ ਸਾਜ਼ਿਸ਼ ਆਮ ਆਦਮੀ ਪਾਰਟੀ ਨੇ ਕਿਉਂ ਰਚੀ ਹੈ?
ਅਗਰ ਨਵ ਸੁਣੋ ਸੁਣੋ ਬਖਸ਼ੀ ਸਾਹਿਬ, ਮੇਰੀ ਮੇਰੀ ਗੱਲ ਪੂਰੀ ਪੂਰੀ ਹੋਣ ਦਿਓ।
ਨਵਜੋਤ ਕੌਰ ਸਿੱਧੂ ਨੂੰ ਕਿਉਂ ਬੁਲਵਾਇਆ ਤੁਸੀਂ? ਕਹਿ ਇਹ ਤਾਂ ਸਾਫ਼ ਕਹਿ ਰਹੇ ਨੇ ਨਵਜੋਤ ਕੌਰ ਸਿੱਧੂ ਨੂੰ ਵਿਪਕਸ਼ੀ ਪਾਰਟੀਆਂ ਨੇ ਬੁਲਵਾ ਦਿੱਤਾ।
ਅਗਰ ਭਾਜੀ, ਇਹ ਇੱਕ ਐਲੀਗੇਸ਼ਨ ਲਗਾਉਣਾ ਦਾ ਕੰਮ ਹੈ, ਹਰ ਗੱਲ ਤੇ ਐਲੀਗੇਸ਼ਨ ਲਗਾਉਂਦੇ। ਅੱਜ ਰਾਜਾ ਵੜਿੰਗ ਕਿੱਥੇ ਨੇ? ਉਹਨਾਂ ਨੇ ਸ਼ਰੇਆਮ ਰਾਜਾ ਵੜਿੰਗ ਤੇ ਐਲੀਗੇਸ਼ਨ ਲਗਾਇਆ ਕਿ ਇਹਨਾਂ ਨੇ ਜਿਹੜੀ ਕਰਨਵੀਰ ਬੁਰਜ ਦੀ ਕੁਰਸੀ ਕੁਰਸੀ ਦਿੱਤੀ ਆ, ਉਸ ਤੇ ਵੀ ਪੰਜ ਪੰਜ ਕਰੋੜ ਰੁਪਏ ਲਿਆ ਨੇ। ਕਿਉਂ ਨਹੀਂ ਆਉਂਦੇ ਬਿਆਨ ਦਿੰਦੀ ਇਹ ਰਾਜਾ ਵੜਿੰਗ ਜੀ ਪ੍ਰਧਾਨ ਨੇ ਪੰਜਾਬ ਦੇ?
ਕਰਨਵੀਰ ਬੁਰਜ ਨੇ ਸਪਸ਼ਟ ਕਰਤਾ, ਇਹਨਾਂ ਨੂੰ ਦਿਖਾ ਦਿਓ ਵੀਡੀਓ।
ਕਿਉਂ ਨਹੀਂ ਦਿੰਦੇ ਰਾਹੁਲ ਗਾਂਧੀ ਜੀ ਬਿਆਨ? ਕਿਉਂ ਨਹੀਂ ਬਿਆਨ ਦਿੰਦੇ ਆਪਣੇ ਗਡਕਰੀ,
ਆ ਕਰਨਵੀਰ ਬੁਰਜ ਨੇ ਕਰਨਵੀਰ
ਸਰ ਸਰ
ਆਪਣੇ ਇਹੋ
ਬੁਰਜ ਨੇ ਵੀਡੀਓ ਰੋਕ ਕੇ
ਹਰਪ੍ਰੀਤ ਜੀ, ਤੁਸੀਂ ਜਦੋਂ
ਪ੍ਰੈਜ਼ੀਡੈਂਟ ਪੰਜਾਬ ਪੰਜਾਬ ਦੇ?
ਲਿਆ ਸ਼੍ਰੀਮਤੀ ਨਵਜੋਤ ਕੌਰ ਸਿੱਧੂ ਨੂੰ।
ਬੋਲ ਰਹੇ ਸੀ ਤਾਂ, ਹਰਪ੍ਰੀਤ ਜੀ ਜਦੋਂ ਤੁਸੀਂ ਬੋਲ ਰਹੇ ਸੀ ਕੋਈ ਨਹੀਂ ਬੋਲ ਰਿਹਾ ਸੀ ਸਰ, ਮੈਂ ਵੀ ਮੈਂ ਵੀ ਚੁੱਪ ਕਰਕੇ ਸੁਣ ਰਿਹਾ ਸੀ।
ਨਹੀਂ, ਫਿਰ ਗਲਤ ਗੱਲ ਕਰ ਰਹੇ ਨੇ, ਮੈਂ ਦੱਸ ਕੇ ਕਰਨਵੀਰ ਬੁਰਜ ਨੇ ਤਾਂ ਸਪਸ਼ਟ ਕਰਤਾ।
ਹੁਣ ਬਾਰੀ ਬਾਰੀ ਇੱਕ ਵਾਰੀ ਗੱਲ ਸੁਣ ਲੈਣ ਦਿਓ ਸਰ।
ਇਹਨਾਂ ਨੂੰ ਸਰ ਬਹੁਤ ਤਕਲੀਫ ਹੈ ਕਿ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ। ਇਹਨਾਂ ਨੇ ਬਹੁਤ ਕੁਝ ਲੋਕਾਂ ਇਹ ਐਕਸਪੋਜ਼ ਹੋ ਗਿਆ, ਪੂਰੇ ਪੰਜਾਬ ਦੇ ਵਿੱਚ ਪਤਾ ਚੱਲ ਗਿਆ ਕਿ ਇਹਨਾਂ ਨੇ ਪੰਜਾਬ ਨੂੰ ਕਿੰਨਾ ਲੁੱਟਿਆ। ਪੱਚੀ ਸਾਲ ਰਾਜ ਕੀਤਾ ਇਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ, ਛੱਡਿਆ ਕੱਖ ਨਹੀਂ ਇਹਨਾਂ ਨੇ ਪੰਜਾਬ ਦਾ, ਹਰ ਚੀਜ਼ ਤੇ ਕਬਜ਼ਾ ਇਹਨਾਂ ਨੇ ਕੀਤਾ, ਇਹਨਾਂ ਨੇ ਸਾਰਿਆਂ ਨੂੰ ਲੁੱਟਿਆ। ਇਹਨਾਂ ਨੇ ਐਮਸੀ ਦੀਆਂ ਸੀਟਾਂ ਵੇਚੀਆਂ, ਇਹਨਾਂ ਨੇ ਐਮਐਲਏ ਦੀਆਂ ਸੀਟਾਂ ਵੇਚੀਆਂ। ਮੈਂ ਐਕਸਪੋਜ਼ ਨਹੀਂ ਕਰ ਰਿਹਾ, ਇਹਨਾਂ ਦੇ ਖੁਦ ਪੁਰਾਣੇ ਜਿਹੜੇ ਮਿੱਤਰ ਹੈ, ਜਿਹੜੇ ਪੁਰਾਣੇ ਸਹਿਯੋਗੀ ਆ ਕਾਂਗਰਸ ਦੇ, ਉਹ ਦੱਸ ਰਹੇ ਨੇ ਕਿ ਬਈ ਕਾਂਗਰਸ ਪੈਸੇ ਲੈਂਦੀ ਆ ਸੀਟਾਂ ਵਾਸਤੇ, ਇਹਨਾਂ ਨੇ ਸੇਲ ਲਾਈ ਦੀ ਆ ਸੀਟਾਂ ਦੀ।
ਬਿਲਕੁਲ ਉਹਨਾਂ ਦੇ ਸਹਿਯੋਗੀ ਦੱਸ ਰਹੇ ਨੇ, ਕਿਉਂਕਿ ਜਿਹੜੇ ਬੀਜੇਪੀ ਵੀ ਸ਼ਾਮਿਲ ਹੋ ਗਏ ਉਹ ਵੀ ਇਹੀ ਗੱਲ ਕਹਿ ਰਹੇ ਨੇ।
ਬਖਸ਼ੀ ਸਾਹਿਬ, ਸੇਲ ਲਾਈ ਆ ਇਹਨਾਂ ਨੇ ਸੀਟਾਂ ਦੀ ਸੇਲ।
ਮੈਂ ਪੁਨੀਤ ਇੰਦਰ ਜੀ ਕੋਲ ਚੱਲਦਾ ਇੱਕ ਵਾਰੀ, ਵਕੀਲ ਸਾਹਿਬ ਵੀ ਨੇ, ਬਹੁਤ ਸਿਆਸਤ ਦੇ ਨਾਲ ਨਾਲ ਕਾਨੂੰਨ ਵੀ ਵਧੀਆ ਸਮਝਦੇ ਨੇ। ਸਰ, ਵਕੀਲ ਸਾਹਿਬ ਕਹਿ ਰਹੇ ਨੇ ਕਾਂਗਰਸ ਪਾਰਟੀ ਦੇ ਬੁਲਾਰੇ ਇੱਥੇ ਬੈਠੇ ਨੇ, ਉਹ ਕਹਿ ਰਹੇ ਨੇ ਕਾਂਗਰਸ 'ਚ ਆਲ is well ਹੈ, ਪਰ ਵਿਪਕਸ਼ੀ ਪਾਰਟੀਆਂ ਦੀ ਸ਼ਹਿ ਤੇ ਹੋ ਰਿਹਾ ਜੋ ਵੀ ਹੋ ਰਿਹਾ ਹੈ, ਤੁਸੀਂ ਤਾਂ ਕੁਝ ਨਹੀਂ ਕੀਤਾ।
ਸਰ ਇਦਾਂ ਹੈ ਕਿ ਅਸੀਂ ਤਾਂ ਚਲੋ ਸਾਨੂੰ ਨਹੀਂ ਕਰਨ ਦੀ ਜ਼ਰੂਰਤ, ਅਸੀਂ ਆਪਣੇ ਕੰਮ ਨਾਲ ਮਤਲਬ ਰੱਖਦੇ ਹਾਂ। ਜਿਹੜੇ ਇੱਕ ਵਾਰੀ ਭਗਵੰਤ ਮਾਨ ਜੀ ਨੇ ਬਿਆਨ ਦਿੱਤਾ ਸੀ ਨਾ ਕਿ ਸਿੱਧੂ ਸਾਹਿਬ ਉਹ ਵਿਆਹ ਵਾਲੇ ਸੂਟਾਂ ਵਾਲਾ ਹਾਲ ਆ, ਉਹ ਹੁਣ ਮੈਨੂੰ ਇਹ ਲੱਗਦਾ ਪਿਆ ਕਿ ਹੁਣ ਉਹ ਸੂਟ ਕਾਂਗਰਸ ਚੋਂ ਵੀ ਕਿਤੇ ਅੱਗੇ ਜਾਣ ਵਾਲੇ ਆ, ਹੋ ਸਕਦਾ ਕਿਤੇ ਆਮ ਆਦਮੀ ਪਾਰਟੀ 'ਚ ਹੀ ਨਾ ਆ ਜਾਣ। ਹੁਣ ਮੇਰੀ ਗੱਲ ਸੁਣਿਓ ਸਰ, ਪਹਿਲੀ ਗੱਲ ਇਹ ਆ, ਉਹ ਸਰ ਇੱਕ ਮਿੰਟ
ਇਹ ਸਰ ਬੀਜੇਪੀ 'ਚ ਜਾਣਗੇ ਸਰ, ਸਾਡੇ ਕੋਲ ਨਹੀਂ ਆਉਂਦੇ, ਸਾਡੇ ਕੋਲ ਕੋਈ ਇਹਨਾਂ ਦੀ ਜਗ੍ਹਾ ਨਹੀਂ ਹੈ
ਰਾਜਕੁਮਾਰ ਜੀ
ਜੀ, ਆਮ
ਸਰ।
ਗੱਲ ਸੁਣ ਲਈਏ,
ਆਦਮੀ ਵਾਲਿਆਂ ਦੀ ਨਾ,
ਇਹ ਤੁਹਾਡੇ
ਤੁਸੀਂ ਜਵਾਬ ਦੇ ਦਿਓ,
ਆਮ ਆਦਮੀ
ਕੋਲ ਆਏ, ਤੁਹਾਡੇ ਕੋਲ ਵਾਪਸ ਜਾਣਗੇ,
ਗੱਲ ਸੁਣ ਲਈਏ ਇੱਕ ਵਾਰੀ।
ਆਮ ਆਦਮੀ ਪਾਰਟੀ ਵਾਲਿਆਂ ਦੀ ਮੇਰੀ ਬੇਨਤੀ ਆ ਸਰ, ਤੁਸੀਂ ਸਰਕਾਰ ਚ ਆ ਬਟ ਆਪੋਜੀਸ਼ਨ ਨਾਲ ਇੰਨਾ ਧੱਕਾ ਨਹੀਂ
ਸਾਡੇ ਕੋਲ ਬਿਲਕੁਲ ਨਹੀਂ ਆਣਗੇ। ਇਹ ਬੀਜੇਪੀ ਦੇ ਨੇ, ਬੀਜੇਪੀ 'ਚ ਵਾਪਸ ਜਾਣਗੇ।
ਰਾਜਕੁਮਾਰ ਜੀ ਇੱਕ ਵਾਰੀ, ਰਾਜਕੁਮਾਰ ਜੀ ਪੁਨੀਤ ਪੁਨੀਤ ਜੀ ਦੀ ਗੱਲ ਸੁਣ ਲਈਏ ਇੱਕ ਵਾਰੀ ਸਰ।
ਸਰ, ਜੇ ਇਦਾਂ ਡਿਬੇਟ ਕਰਨੀ ਤਾਂ ਕੀ ਫਾਇਦਾ ਜੀ। ਹੁਣ ਪਹਿਲਾਂ ਤਾਂ ਗੱਲ ਆਪਾਂ ਇੱਥੋਂ ਸਟਾਰਟ ਕਰਾਂਗੇ ਵੀ ਸ਼ਰੇਆਮ ਮੈਡਮ ਸਿੱਧੂ ਨੇ ਪਹਿਲਾਂ ਬਿਆਨ ਦਿੱਤਾ, ਹੁਣ ਅਸੀਂ ਉਸ ਗੱਲ ਤੇ ਨਹੀਂ ਜਾਣਾ, ਸਭ ਨੂੰ ਪਤਾ। ਰਾਜਾ ਵੜਿੰਗ ਜੀ ਨੇ ਸਸਪੈਂਡ ਕਰਤਾ ਆਪਣੀਆਂ ਅੱਖਾਂ ਦਿਖਾਉਂਦੇ ਹੋਏ ਕਿ ਮੈਂ ਨਹੀਂ ਟੋਲਰੇਟ ਕਰੂੰਗਾ ਚੀਜ਼ ਨੂੰ, ਤੇ ਅਗਲਿਆਂ ਨੇ ਉਸ ਚੀਜ਼ ਦੀ ਪਰਵਾਹ ਵੀ ਨਹੀਂ ਕੀਤੀ। ਉਹ ਕਹਿੰਦੇ ਤੂੰ ਕੌਣ, ਮੈਂ ਖਾਮਖਾ ਵਾਲੀ ਗੱਲ ਆ ਯਾਰ, ਤੂੰ ਪ੍ਰਧਾਨ ਹੋਊਗਾ ਘਰੇ ਹੋਊਗਾ। ਕਹਿੰਦੇ ਮੇਰੀ ਤਾਂ ਸਿੱਧੀ ਸੈਂਟਰ ਦੇ ਵਿੱਚ ਅਪਰੋਚ ਆ ਯਾਰ। ਇੱਥੋਂ ਇਹ ਸਾਬਤ ਹੋ ਰਿਹਾ ਵੀ ਕਾਂਗਰਸ ਦੇ ਵਿੱਚ ਜਿਹੜਾ ਮੇਰੇ ਬੁਲਾਰਾ ਸਾਹਿਬਾਨ ਭਰਾ ਵੱਡੇ ਕਹਿ ਰਹੇ ਨਾ ਵੀ ਸਭ ਕੁਝ ਸੈਟਲ ਆ, ਸੈਟਲ ਕੁਛ ਨਹੀਂ, ਸਗੋਂ ਇਹਨਾਂ ਦੀ ਤਾਂ ਖਿੱਚਾ ਤਾਣ ਵੱਧ ਗਈ। ਉਹ ਇੱਕ ਪੰਜਾਬ ਦਾ ਪ੍ਰਧਾਨ ਸਸਪੈਂਡ ਕਰ ਦੇਵੇ, ਸਵਾਲ ਤਾਂ ਸੀ ਜੇ ਹੁਣ ਤੱਕ ਸੈਂਟਰ ਦੇ ਕੈਡਰ ਚੋਂ ਕਿਸੇ ਨਾ ਕਿਸੇ ਦੀ ਪ੍ਰਧਾਨ ਦੀ ਜਾਂ ਸੈਕਟਰੀ ਦੀ ਥੱਲੇ ਨੂੰ ਡਾਇਰੈਕਸ਼ਨ ਆ ਜਾਂਦੀ ਕਿ ਤੁਸੀਂ ਆਲਰੇਡੀ ਸਸਪੈਂਡਡ ਆ, ਤੁਸੀਂ ਹੁਣ ਸਾਨੂੰ ਨਹੀਂ ਦੱਸ ਸਕਦੇ, ਨਾ ਤੁਸੀਂ ਸਾਡੇ ਪ੍ਰਧਾਨ ਬਾਰੇ ਹੋਰ ਬੋਲ ਸਕਦੇ। ਤੇ ਸਭ ਤੋਂ ਵੱਡੀ ਗੱਲ ਨਵਜੋਤ ਸਿੰਘ ਸਿੱਧੂ ਜੀ ਦੀ ਚੁੱਪੀ ਇਸ ਚੀਜ਼ ਦੇ ਉੱਪਰ। ਪਰ ਇੱਕ ਚੀਜ਼ ਮੇਰੇ ਦਿਮਾਗ ਦੇ ਵਿੱਚ ਹੁਣ ਜ਼ਰੂਰ ਖੜਕਣ ਲੱਗ ਪਈ ਆ ਕਿਤੇ ਨਾ ਕਿਤੇ, ਕਿ ਵਾਕਈ ਸਿੱਧੂ ਸਾਹਿਬ ਦੀ ਆਮ ਆਦਮੀ ਪਾਰਟੀ ਨਾਲ ਲਾਗੇ ਛਾਗੇ ਕੋਈ ਨਾ ਕੋਈ ਸੈਟਿੰਗ ਆ। ਉਹਦਾ ਕਾਰਨ ਇਹ ਆ ਕਿ ਜੋ ਸਰਕਾਰ ਦਾ ਫੇਲ ਹੋ ਚੁੱਕਾ ਸਾਰਾ ਹੀ ਤੰਤਰ, law and order, mining, excise, ਲੱਲੇ ਪੱਬੇ, ਡਰੱਗ, ਜੋ ਕੁਝ ਵੀ ਸੀ ਸਭ ਕੁਝ ਫੇਲ ਹੋ ਗਿਆ ਸੀ। ਹੁਣ ਲੋਕੀ ਇਸ ਟਾਈਮ ਪੁੱਛ ਰਹੇ ਸੀ ਸਵਾਲ, ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਸੀ, ਤਾਂ ਲੋਕੀ ਝੰਜੋੜ ਰਹੇ ਸੀ ਪੂਰੇ ਪੰਜਾਬ 'ਚ ਕਿ ਯਾਰ ਤੁਸੀਂ ਕੀਤਾ ਕੀ ਜਿਹੜਾ ਤੁਹਾਨੂੰ ਵੋਟਾਂ ਪਾਈਏ। ਉਹਨੇ ਦੇਖਿਆ ਕਿ ਯਾਰ ਵੀ ਹੁਣ ਕੋਈ ਪੁਰਾਣਾ ਆਪਣਾ ਸਾਥੀ ਕੱਢੀਏ ਜਿਹੜਾ ਸਾਡੇ ਨਾਲ ਹਾਸੇ ਖੇਠੇ ਕਰਦਾ ਹੋਵੇ, ਘੁੰਮ ਘੁੰਮ ਕੇ ਕਦੀ ਕਪਿਲ ਦੇ ਸ਼ੋਅ 'ਚ ਤਾਂ ਕਦੀ ਕਿਤੇ ਕਦੀ ਕਿਤੇ। ਉਹਨੀ ਸਿੱਧੂ ਸਾਹਿਬ ਨੂੰ ਹੋ ਸਕਦਾ ਚਿੰਜੜੀ ਛੇੜੀ ਹੋਵੇ, ਕਿਉਂਕਿ ਉਦਣ ਦਾ ਆਪਾਂ ਪੰਜਾਬ ਦੇ ਵਿੱਚ ਦੇਖ ਰਹੇ ਹਾਂ ਕਿ ਕੋਈ ਵੀ ਮੁੱਦਾ ਜਿਹੜਾ ਪੰਜਾਬ ਦਾ ਅਸਲ ਆ ਉਹ ਤਾਂ ਡਿਸਕਸ ਕਿਤੇ ਨਹੀਂ ਹੋ ਰਿਹਾ ਯਾਰ। ਲਾਅ ਐਂਡ ਆਰਡਰ ਦੀਆਂ ਅੱਜ ਹੋਰ ਲੇਟੈਸਟ ਧੱਜੀਆਂ ਉੜੀਆਂ, ਅਬੋਹਰ ਦੇ ਵਿੱਚ ਕੋਰਟ ਕੰਪਲੈਕਸ ਦੇ ਅੰਦਰ ਗੋਲੀਆਂ ਚੱਲ ਗਈਆਂ।
ਬਿਲਕੁਲ, ਅਸੀਂ ਖਬਰ ਵੀ ਦਿਖਾਈ ਹੈ ਸਰ, ਖਬਰ ਵੀ ਦਿਖਾਈ ਹੈ।
ਠੀਕ ਆ ਨਾ ਜੀ? ਹੁਣ ਜਿਹੜੇ ਅਸਲ ਪੰਜਾਬ ਦੇ ਇਸ਼ੂ ਸੀਗੇ ਉਹ ਤਾਂ ਆਪਾਂ ਭੁੱਲ ਗਏ। ਨਹੀਂ ਤਾਂ ਹੋ ਸਕਦਾ ਜਿੱਦਾਂ ਇੱਕ ਵਾਰੀ B M W ਦਾ ਪਲਾਂਟ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਲਾਤਾ, ਐਤਕੀ ਜਾਪਾਨ ਤੋਂ ਵੀ ਕੋਈ ਨਾ ਕੋਈ ਮਰੂਤੀ ਸੁਜ਼ੂਕੀ ਦਾ ਪਲਾਂਟ ਉਹਨਾਂ ਨੇ ਲੈ ਕੇ ਆਂਦਾ ਹੋਵੇ।
ਠੀਕ ਸਰ ਪੁਨੀਤਿੰਦਰ ਜੀ, ਮੈਂ ਵਾਪਸ ਆਣਾ।
ਬਟ ਉਹ ਗੱਲਾਂ ਸਾਰੀਆਂ ਦੱਬੀਆਂ ਗਈਆਂ, ਸਿਰਫ ਸਿੱਧੂ ਕਪਲ ਰਹਿ ਗਿਆ।
ਇੱਕ ਵਾਰੀ ਇੱਕ ਵਾਰੀ ਗੁਰਚਰਨ ਜੀ ਨੂੰ ਗੁਰਚਰਨ ਜੀ ਨੂੰ ਇੱਕ ਵਾਰੀ ਮੈਂ ਡਿਬੇਟ 'ਚ ਸ਼ਾਮਿਲ ਕਰ ਲਾਂ, ਫਿਰ ਆਨਾ ਤੁਹਾਡੇ ਕੋਲ। ਗੁਰਚਰਨ ਜੀ, ਕੀ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਤੁਹਾਡੀ ਪਾਰਟੀ 'ਚ ਸ਼ਾਮਿਲ ਹੋਏ ਦੋ ਲੋਕਾਂ ਨੇ ਉਸ ਗੱਲ ਦਾ ਸਮਰਥਨ ਕੀਤਾ ਹੈ, ਇੱਕ ਤੁਹਾਡੇ ਪ੍ਰਧਾਨ ਤੇ ਇੱਕ ਗਾਂਧੀਵਿੰਡ ਜਿਹੜੇ ਨੇ, ਉਹ ਵੀ ਇਹ ਕਹਿ ਰਹੇ ਨੇ ਕਿ ਪੈਸੇ ਲਿੱਤੇ ਜਾਂਦੇ ਨੇ ਕਾਂਗਰਸ ਪਾਰਟੀ 'ਚ, ਪਰ ਕਾਂਗਰਸ ਕਹਿ ਰਹੀ ਹੈ ਕਿ ਇਹ ਇਨਡਿਸਿਪਲਿਨ ਹੈ, ਘਰ ਦੀ ਗੱਲ ਨਹੀਂ ਹੈ, ਇੱਕ ਬੰਦਾ ਜਿਹੜਾ ਠੀਕ ਨਹੀਂ ਹੈ ਉਹਨੇ ਇਹੋ ਜਿਹੀ ਗੱਲ ਕੀਤੀ ਹੈ, ਇਸ ਕਰਕੇ ਉਹਦੇ ਤੇ ਕਾਰਵਾਈ ਹੋਈ ਹੈ।
ਦੇਖੋ, ਇਹਦੇ ਚ ਜਿਹੜਾ ਕਹਿੰਦੇ ਵੀ ਸਾਡੇ ਘਰ ਦੀ ਗੱਲ ਆ, ਇਹਦਾ ਮਤਲਬ ਇਹਨਾਂ ਦਾ ਘਰ ਜਾਬਤੇ ਦੇ ਵਿੱਚ ਹੈ ਨਹੀਂ, ਕਿਸੇ ਆਪਦੇ ਮੁਖੀ ਦੇ ਮੁਤਾਬਕ ਨਹੀਂ ਚੱਲ ਰਹੇ। ਇੱਕ ਜਿਹੜੇ ਇਹ ਕਹਿੰਦੇ ਹੈਗੇ ਆ ਵੀ ਕਿਸੇ ਵਿਰੋਧੀ ਪਾਰਟੀਆਂ ਦੇ ਇਸ਼ਾਰੇ ਤੇ ਬਿਆਨ ਦਿੱਤੇ ਨੇ, ਮੈਂ ਇਹਨੂੰ ਥੋੜਾ ਜਿਹਾ ਹੋਰ ਤਰੀਕੇ ਨਾਲ ਦੇਖਦਾ ਜੀ। ਜੇ ਵਿਰੋਧੀ ਪਾਰਟੀ ਦੇ ਇਸ਼ਾਰੇ ਤੇ ਦਿੱਤੇ ਹੁੰਦੇ ਤਾਂ ਹੁਣ ਨੂੰ ਗੱਲ ਉਹ ਵੀ ਕਲੀਅਰ ਹੋ ਜਾਣੀ ਸੀ। ਕਿਤੇ ਇਹ ਤਾਂ ਨਹੀਂ ਵੀ ਪਾਰਟੀ ਦੇ ਵਿੱਚੋਂ ਕਿਸੇ ਦਿੱਲੀ ਬੈਠੇ ਲੀਡਰ ਨੇ ਇਸ਼ਾਰੇ ਤੇ ਬਿਆਨ ਦਿੱਤੇ ਹੋਣ ਤੇ ਪੰਜਾਬ ਦੇ ਵਿੱਚ ਕਿਸੇ ਸੀਨੀਅਰ ਲੀਡਰ ਦਾ ਪੱਤਾ ਕੱਟਣ ਨੂੰ ਜਾਂ ਇੱਕ ਤੋਂ ਵੱਧ ਲੀਡਰਾਂ ਦਾ ਪੱਤਾ ਕੱਟਣ ਦੇ ਚੱਕਰ 'ਚ ਹੋਣ ਵੀ ਉਹਨਾਂ ਦੇ ਖੰਭ ਕਤਰੀਏ। ਕਿਤੇ ਅੰਦਰੂਨੀ ਲੜਾਈ ਤਾਂ ਨਹੀਂ ਕਿਸੇ ਇਹ ਵਿਰੋਧੀ ਤੇ ਤਾਂ ਇਸ਼ਾਰਾ ਕਰਨ ਵਾਸਤੇ ਤਿਆਰ ਨੇ ਵੀ ਵਿਰੋਧੀ ਨੇ ਇਹਨਾਂ ਨੇ ਕਰਤਾ ਹੋਣਾ, ਉਹਨਾਂ ਨੇ ਕਰਤਾ ਹੋਣਾ, ਪਰ ਇਸ ਪਾਸੇ ਵੀ ਆਪਣੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਵੀ ਦੇਖਣ ਕਿਤੇ ਸਾਡੇ ਹੀ ਕਿਸੇ ਲੀਡਰ ਨੇ ਤਾਂ ਨਹੀਂ ਬਿਆਨ ਦਵਾਤੇ ਵੀ ਪੰਜਾਬ ਦੇ ਵਿੱਚ। ਇਸ ਗੱਲ ਤੋਂ ਇਹ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਵਿੱਚ ਹੋਰ ਵੱਡਾ ਘਮਸਾਨ ਜਿਹੜਾ ਹੈਗਾ ਉਹ ਉਹ ਹੋਏਗਾ। ਤਾਂ ਇਹ ਜੇ ਇਹ ਦੂਜੇ ਪਾਸੇ ਮੈਂ ਗੱਲ ਕਰਨੀ ਚਾਹਾਂਗਾ, ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਬੁਲਾਰੇ ਹੈਗੇ ਆ, ਉਹਨਾਂ ਨੇ ਵੀ ਗੱਲ ਵਧੀਆ ਤਰੀਕੇ ਨਾਲ ਕੀਤੀ ਹੈ। ਪਰ ਮੈਂ ਇਹ ਕਹਿਣਾ ਚਾਹਣਾ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਜ਼ੀਰੋ ਪਰਸੈਂਟ ਟੋਲਰੈਂਸ ਹੈਗੀ ਆ ਕਰਪਸ਼ਨ ਤੇ, ਤੇ ਕਰਪਸ਼ਨ ਦੇ ਢੋਲ ਵੱਜ ਰਹੇ ਆ। ਬੀਬਾ ਨਵਜੋਤ ਕੌਰ ਸਿੱਧੂ ਉਹ ਕਹਿ ਰਹੇ ਨੇ ਪੰਜ ਪੰਜ ਸੌ ਕਰੋੜ ਲੈ ਕੇ ਤੇ ਸੀਐਮਸ਼ਿਪ ਦੀ ਕੁਰਸੀ ਮਿਲਦੀ ਆ। ਉਹ ਕਹਿ ਰਹੇ ਨੇ ਵੀ ਇੱਥੇ ਚੱਲ ਰਿਹਾ ਹੈਗਾ ਸਾਰਾ ਕੁਝ, ਤੇ ਜੇ ਪੰਜਾਬ ਦੀ ਧਰਤੀ ਤੇ ਚੱਲ ਰਿਹਾ, ਪੰਜਾਬ ਦੇ ਵਿੱਚ ਸਾਰਾ ਕੁਝ ਹੋ ਰਿਹਾ, ਤਾਂ ਫਿਰ ਇਹ ਕਿਉਂ ਨਹੀਂ ਕਾਰਵਾਈ ਕਰਦੀ ਸਰਕਾਰ ਜਿਹੜੇ ਜ਼ੀਰੋ ਪਰਸੈਂਟ ਟੋਲਰੈਂਸ ਦੀ ਇਹ ਗੱਲ ਕਰਦੀ ਆ? ਤੇ ਦੂਜੀ ਗੱਲ ਇਹ ਆ ਵੀ ਜੇ ਜਿਹੜਾ ਹਾਈ ਕਮਾਂਡ ਹੈ, ਪ੍ਰਿਯੰਕਾ ਸਿੱਧੂ, ਪ੍ਰਿਯੰਕਾ ਜੀ ਨਾਲ ਤੇ ਸਿੱਧੂ ਸਾਹਿਬ ਦੇ ਆਪਸ ਵਿੱਚ ਬਹੁਤ ਵਧੀਆ ਰਿਲੇਸ਼ਨ ਨੇ, ਰਾਹੁਲ ਗਾਂਧੀ ਜੀ ਨਾਲ ਸਿੱਧੂ ਸਾਹਿਬ ਦੇ ਵਧੀਆ ਰਿਲੇਸ਼ਨ ਨੇ, ਤੇ ਉਹਨਾਂ ਨੂੰ ਹਜੇ ਮਿਲਣ ਦਾ ਉਹ ਇੰਨੇ ਨੇੜੇ ਨੇ ਪਰਿਵਾਰ ਦੇ, ਤੇ ਉਹਨਾਂ ਦੀ ਵਾਈਫ ਨੂੰ ਜਿਹੜਾ ਹੈਗਾ ਸਟੇਟ ਪ੍ਰੈਜ਼ੀਡੈਂਟ ਜਿਹੜੇ ਹੈਗੇ ਉਹਨੂੰ ਪਾਰਟੀ ਚੋਂ ਕੱਢ ਦਿੰਦੇ ਨੇ। ਤਾਂ ਕੀ ਇਹ ਹੋ ਕੀ ਰਿਹਾ ਹੈਗਾ? ਜੇ ਇਹਨੂੰ ਕੱਢਿਆ ਗਿਆ ਤੇ ਫਿਰ ਜੇ ਉਹਨਾਂ ਦੇ ਨੇੜੇ ਆ ਤੇ ਉਹਨਾਂ ਨੇ ਇਸ ਗੱਲ ਦਾ ਕਿਹਾ ਕਿਉਂ ਨਹੀਂ ਵੀ ਤੁਸੀਂ ਗਲਤ ਕਰ ਰਹੇ ਹੋ?
ਚਲੋ ਗੁਰਚਰਨ ਜੀ, ਉਹ ਉਹ ਤਾਂ ਉਹਦਾ ਉਹਦਾ ਪਾਰਟੀ ਦਾ ਇਹਨਾਂ ਦਾ ਅੰਦਰੂਨੀ ਮਾਮਲਾ ਕਿ ਇਹ ਦੇਖਣ ਕਿ ਕੀ ਹੋ ਰਿਹਾ, ਪਰ ਜਿਹੜਾ ਤੁਸੀਂ ਸਵਾਲ ਚੱਕਿਆ ਉਹਦੇ ਉਹਨੂੰ ਲੈ ਕੇ ਮੈਂ ਚੱਲਦਾ ਇਸ ਵੇਲੇ ਹਰਪ੍ਰੀਤ ਜੀ ਕੋਲ।
ਹਾਈ ਕਮਾਂਡ
ਹਰਪ੍ਰੀਤ ਜੀ, ਕਿਤੇ ਇੰਜ ਤਾਂ ਨਹੀਂ ਜਿਹੜਾ ਗੱਲ ਕਹਿ ਰਹੇ ਨੇ ਗੁਰਚਰਨ ਜੀ ਕਿ ਅੰਦਰ ਦਾ ਪਾਰਟੀ ਦਾ ਕੋਈ ਬੰਦਾ ਹੈ, ਤੁਸੀਂ ਬਾਹਰ ਦੇਖ ਰਹੇ ਹੋ ਪਰ ਅੰਦਰ ਦਾ ਹੀ ਕੋਈ ਬੰਦਾ ਜਿਹਨੇ ਇਹੋ ਜਿਹਾ ਕੰਮ ਕਰਤਾ ਕਿ ਤੁਹਾਨੂੰ ਹੁਣ ਡਿਸਪਲਿਨ ਦਾ ਐਕਸ਼ਨ ਲੈਣਾ ਪਿਆ?
ਜੀ।
ਦੇਖੋ, ਮੈਂ ਇਹਨਾਂ ਨੂੰ ਸਮਝਾਉਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਨੇ ਸ਼ਾਇਦ, ਦੇਖੋ ਕਾਵਾਂ ਦੇ ਕਹੇ ਢੱਗੇ ਨਹੀਂ ਮਰਦੇ ਹੁੰਦੇ। ਮਸਲਾ ਇਸ ਗੱਲ ਦਾ ਹੈ ਕਿ ਇਹ ਹੁਣ ਜੋ ਮਰਜ਼ੀ ਕਿਆਸਰਾਈਆਂ ਲਾਈ ਜਾਣ ਜਾਂ ਕਿਸੇ ਤਰ੍ਹਾਂ ਦੀ ਕੋਈ ਇਹ ਖੁਸ਼ੀਆਂ ਮਨਾਈ ਜਾਣ, ਲੇਕਿਨ ਮੈਂ ਤੁਹਾਨੂੰ ਗੱਲ ਸਪਸ਼ਟ ਕਰਤੀ ਹੈ ਕਿ ਉਹਨਾਂ ਨੇ ਜੋ ਇਹ ਬਿਆਨਬਾਜ਼ੀ ਕੀਤੀ ਹੈ ਉਸ ਦੇ ਖਿਲਾਫ ਸਾਡੀ ਕਾਂਗਰਸ ਪਾਰਟੀ ਨੇ ਸਾਰੀ ਨੇ ਇਕਜੁੱਟ ਹੋ ਕੇ ਇਹ ਗੱਲ ਕਹੀ ਹੈ ਕਿ ਇਹ ਜੋ ਇਹਨਾਂ ਨੇ ਗੱਲਾਂ ਕਹੀਆਂ ਨੇ ਜਾਂ ਜੋ ਵੀ ਇਹਨਾਂ ਦੇ ਬਿਆਨ ਨੇ, ਇਹ ਇਹਨਾਂ ਦੇ ਮਤਲਬ ਕੋਈ ਇਹਨਾਂ ਦਾ ਬੇਸ ਨਹੀਂ ਹੈ, ਨਿਰਮੂਲ ਨੇ। ਜਿਹੜਾ ਇਹ ਗੱਲ ਕਰ ਰਹੇ ਸੀ ਨਾ ਤੁਹਾਡੇ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ, ਉਹ ਕਹਿ ਰਹੇ ਜੀ ਕਰਪਸ਼ਨ ਬਹੁਤ ਕਰਤੀ, ਇਹ ਕਰਤਾ, ਉਹ ਕਰਤਾ। ਮੈਂ ਦੱਸਣਾ ਚਾਹੁੰਦਾ, ਇਹਨਾਂ ਨੇ ਰਾਜ ਸਭਾ ਦੀਆਂ ਸਾਰੀਆਂ ਸੀਟਾਂ ਵੇਚੀਆਂ, ਚਾਹੇ ਉਹ ਲਵਲੀ ਵਾਲੇ ਮਿੱਤਲ ਸਾਹਿਬ ਨੂੰ, ਚਾਹੇ ਸੰਨੀ ਅਰੋੜਾ ਨੂੰ ਪਹਿਲਾਂ ਵੇਚੀ, ਹੁਣ ਫਿਰ ਟਰਾਈਡੈਂਟ ਵਾਲੇ ਨੂੰ ਦੂਜੀ ਵਾਰੀ ਉਹੀ ਸੀਟ ਵੇਚੀ ਜਦੋਂ ਸੰਨੀ ਅਰੋੜਾ ਜੀ ਨੂੰ ਇਹਨਾਂ ਨੇ ਐਮਐਲਏ ਬਣਾ ਕੇ ਤੇ ਮੰਤਰੀ ਬਣਾਇਆ। ਔਰ ਜਿਹੜੇ ਗੱਲਾਂ ਕਰਦੇ ਸੀ ਜੀਤ ਪੈਂਚਰਾਂ ਵਾਲੇ ਨੂੰ ਦਿਆਂਗੇ, ਪਤਾ ਨਹੀਂ ਕਿਹੜੇ ਟਿੱਕੀਆਂ ਵਾਲੇ ਨੂੰ ਅਸੀਂ ਸੀਟਾਂ ਦਿਆਂਗੇ, ਉਹ ਤਾਂ ਵਿਚਾਰੇ ਖੜੀ ਦੇਖਦੇ ਰਹੇ ਕਿ ਸਾਰੀ ਆਮ ਆਦਮੀ ਨਹੀਂ ਅਮੀਰ ਆਦਮੀ ਪਾਰਟੀ ਬਣ ਗਈ ਹੈ। ਇਹ ਜਿਹੜੀ ਆਮ ਆਦਮੀ ਪਾਰਟੀ ਦਾ ਨਾਮ ਬਦਲ ਕੇ ਹੁਣ ਇਹਨਾਂ ਨੂੰ ਅਮੀਰ ਆਦਮੀ ਪਾਰਟੀ ਰੱਖਣਾ ਚਾਹੀਦਾ, ਕਿਉਂਕਿ ਸਾਰੇ ਹੀ ਸ਼ਾਹੂਕਾਰ ਜਿਹੜੇ ਬੰਦੇ ਜਿਹੜੇ ਬੰਦੇ ਹੁਣ ਤੁਸੀਂ ਦੇਖੋ ਕੁਲਵੰਤ ਸਿੰਘ ਪੰਜਾਬ ਦਾ ਸਭ ਤੋਂ ਅਮੀਰ ਆਦਮੀ, ਉਹ ਇਹਨਾਂ ਦੀ ਪਾਰਟੀ 'ਚ, ਜਿਹੜਾ ਟਰਾਈਡੈਂਟ ਵਾਲੇ ਗੁਪਤਾ ਜੀ, ਉਹ ਇਹ
ਸਰ ਉਹ ਤਾਂ ਦੱਸ ਦਿਓ ਸਰ, ਤੁਹਾਡੀ ਪਾਰਟੀ ਦਾ ਤਾਂ ਕੋਈ ਬੰਦਾ ਨਹੀਂ ਹੈ ਜਿਹੜਾ ਤੁਸੀਂ ਬਾਹਰ ਬਾਹਰ ਦੇਖਣ ਦੇ ਹੋ? ਸਰ ਕੋਈ ਪਾਰਟੀ ਦਾ ਆਪਣਾ ਬੰਦਾ ਤਾਂ ਨਹੀਂ ਹੈ, ਉਹ ਵਾਲੀ ਗੱਲ ਵੀ ਤਾਂ ਦੱਸ ਦਿਓ ਸਰ।
ਪਾਰਟੀ ਦਾ ਆਪਣਾ ਬੰਦਾ ਮਤਲਬ ਕੀ ਕਹਿਣਾ ਚਾਹ ਰਹੇ ਹੋ?
ਗੁਰਚਰਨ ਜੀ ਨੇ ਕਿਹਾ ਹੈ ਕਿ ਇਸ਼ਾਰਾ ਕੀਤਾ ਹੈ ਕਿ ਕੋਈ ਪਾਰਟੀ ਦਾ ਆਪਣਾ ਹੀ ਬੰਦਾ ਜਿਹਦੀ।
ਨਹੀਂ, ਮੈਂ ਤਾਂ ਦੱਸਤਾ, ਉਹਨਾਂ ਦਾ ਜਵਾਬ ਤਾਂ ਮੈਂ ਦੇ ਹੀ ਦਿੱਤਾ ਵੀ ਇਹ ਜੋ ਮਰਜ਼ੀ ਕਿਆਸ ਰਾਈਆਂ ਲਾਈ ਜਾਣ, ਇਹ ਇਹੋ ਜਿਹੀ ਕੋਈ ਗੱਲ ਨਹੀਂ, ਆਪਣਾ ਬੰਦਾ ਬੇਗਾਨਾ ਬੰਦਾ। ਉਹਨਾਂ ਨੇ ਜੋ ਸ਼੍ਰੀਮਤੀ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ, ਉਹਦੇ ਪਿੱਛੇ ਮੈਂ ਦੱਸਤਾ, ਸਪਸ਼ਟ ਕਰ ਦਿੱਤਾ ਕਿ ਕਈ ਵਿਰੋਧੀ ਪਾਰਟੀਆਂ ਜਿਹੜੀਆਂ ਉਹਨਾਂ ਦੇ ਇਸ਼ਾਰੇ ਤੇ ਇਹ ਸਭ ਕੁਝ ਚੱਲ ਰਿਹਾ ਹੈ। ਔਰ ਦੂਸਰੀ ਗੱਲ, ਕਿਤੇ ਨਾ ਕਿਤੇ ਉਹਦੇ ਪਿੱਛੇ ਜਿਹੜਾ ਉਹ ਕਿਸੇ ਦੀਆਂ ਗੱਲਾਂ 'ਚ ਆ ਕੇ ਇਸ ਕਿਸਮ ਦੀ ਬਿਆਨਬਾਜ਼ੀ ਕਰ ਰਹੇ।
ਮੈਂ ਸਮਝਦਾ ਉਹ
ਠੀਕ ਹੈ ਸਰ, ਠੀਕ ਹੈ ਸਰ। ਮੈਂ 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 ਸਰ ਸਰ ਟੈਕਨੀਕਲ ਇਸ਼ੂ ਆ ਰਿਹਾ ਤੁਹਾਡੀ ਆਵਾਜ਼ ਨੂੰ ਲੈ ਕੇ, ਮੈਂ ਚੱਲਦਾ ਰਾਜਕੁਮਾਰ ਜੀ ਕੋਲ।
ਉਹ ਹੈਲੋ,
ਸਰ ਤੀਹ ਸੈਕਿੰਡ 'ਚ ਆਪਣੀ ਗੱਲ ਰੱਖੋ। ਕਾਂਗਰਸ ਪਾਰਟੀ 'ਚ ਕੋਈ ਆਪਣਾ ਅੰਦਰ ਦਾ ਕੋਈ ਅੰਦਰੂਨੀ ਝਗੜਾ ਨਹੀਂ ਹੈ, ਜਿੰਨੇ ਇਨਡਿਸਿਪਲਿਨ ਵਰਤਿਆ ਉਹਨੂੰ ਐਕਸ਼ਨ ਲਿੱਤਾ ਗਿਆ ਹੈ। ਹੁਣ ਤੁਸੀਂ ਸਾਰੇ ਮਿਲ ਕੇ ਇਹਨੂੰ ਰਾਜਨੀਤਿਕ ਮੁੱਦਾ ਬਣਾ ਰਹੇ ਹੋ ਤੇ ਮੀਡੀਆ ਵੀ ਤੁਹਾਡੇ ਨਾਲ ਮਿਲਿਆ ਹੋਇਆ। ਇਹੋ ਜਿਹੇ ਐਲੀਗੇਸ਼ਨਸ ਜਿਹੜੇ ਨੇ ਉਹ ਲੱਗ ਰਹੇ ਨੇ। ਤੀਹ ਸੈਕਿੰਡ 'ਚ ਜਵਾਬ ਦਿਓ।
ਬਖਸ਼ੀ ਸਾਹਿਬ, ਐਕਚੁਅਲੀ ਬਖਸ਼ੀ ਸਾਹਿਬ ਇਹ ਆਪਣੇ ਪਾਪਾਂ ਦੇ ਜਿਹੜੇ ਨੇ ਪਰਦੇ ਪਾ ਰਹੇ ਨੇ, ਕਦੀ ਕਿਸੇ ਦੇ ਐਲੀਗੇਸ਼ਨ ਲਗਾ ਰਹੇ, ਕਦੀ ਕਿਸੇ ਦੇ ਐਲੀਗੇਸ਼ਨ ਲਗਾ ਰਹੇ ਨੇ। ਦੂਜੀ ਗੱਲ ਇਹ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਨਾਮ ਚੇਂਜ ਕਰ ਲਓ। ਮੈਂ ਕਹਿੰਦਾ ਪਹਿਲਾਂ ਕਾਂਗਰਸ ਦਾ ਨਾਮ ਚੇਂਜ ਕਰ ਲਓ, ਕਰਪਸ਼ਨ ਕਾਂਗਰਸ ਰੱਖ ਲਓ ਨਾਮ ਉਹਦਾ। ਉਹ ਪੱਚੀ ਸਾਲ ਤੱਕ ਤੁਸੀਂ ਪੰਜਾਬ ਨੂੰ ਲੁੱਟਿਆ, ਇੰਨੀ ਕਰਪਸ਼ਨ ਕੀਤੀ, ਸ਼ਰੇਆਮ ਹੁਣ ਐਕਸਪੋਜ਼ ਕਰਤਾ ਮੈਡਮ ਨੇ, ਹੁਣ ਵੀ ਇਹ ਉਸ ਚੀਜ਼ ਨੂੰ ਐਕਸੈਪਟ ਨਹੀਂ ਕਰ ਰਹੇ।
ਸਰ ਤੁਸੀਂ ਮੁੱਦੇ ਤੋਂ ਭਟਕਾਉਣ ਲਈ
ਦੂਜੀ ਗੱਲ ਬੀਜੇਪੀ ਦੇ
ਕੌਣ ਹੈ ਯਾਰ
ਤਾਂ ਨਹੀਂ ਕੀਤਾ?
ਜਿਹੜੇ
ਬੰਦਾ, ਇਹਨੂੰ ਤਾਂ ਕਹਿੰਦੇ ਪੱਚੀ
ਪੁਨੀਤ
ਬੀਜੇਪੀ ਦੇ
ਸਾਲ ਤੇ ਕਿੰਨੇ
ਇੰਦਰ ਦਾ ਪੁਨੀਤ
ਸਰ ਸੁਣੋ ਸੁਣੋ
ਸਾਲ।
ਇੰਦਰ ਦਾ ਉਹਨਾਂ ਦੇ ਵੀ ਵਕੀਲ ਸਾਹਿਬ ਦਾ ਵੀ ਸਵਾਲ ਸੀਗਾ ਕਿ ਕਿਤੇ ਤੁਸੀਂ ਮੁੱਦੇ ਤੋਂ ਭਟਕਾਉਣ ਲਈ ਇਹੋ ਜਿਹਾ ਕੰਮ ਤਾਂ ਨਹੀਂ ਕੀਤਾ?
ਮੇਰੀ ਬੇਨਤੀ ਸੁਣੋ ਸਰ, ਮੇਰੀ ਗੱਲ ਗੱਲ ਤਾਂ ਸੁਣੋ ਜੀ। ਜਿਹੜੇ ਬੀਜੇਪੀ ਦੇ ਪ੍ਰਵਕਤਾ ਕਹਿ ਰਹੇ ਨੇ, ਮੈਂ ਕਹਿੰਦਾ ਕਿ ਨਵਜੋਤ ਸਿੰਘ ਸਿੱਧੂ ਚਲਿਆ ਹੋਇਆ ਕਾਰਤੂਸ ਹੈ, ਸਾਡੇ ਕਿਸੇ ਦਾ ਕੰਮ ਤਾਂ ਨਹੀਂ ਹੈਗਾ। ਉਹ ਬੀਜੇਪੀ ਸੀ ਤਾਂ ਬੀਜੇਪੀ ਜਾਊਗਾ ਵਾਪਸ ਇੱਕ ਸੌ ਇੱਕ ਪਰਸੈਂਟ। ਮੈਂ ਡਿਬੇਟ ਤੇ ਕਹਿ ਰਿਹਾ, ਤੁਸੀਂ ਨੋਟ ਕਰ ਲਿਓ, ਰੋਂਗਟੇ ਪਤਾ
ਲਓ ਜੀ,
ਨਹੀਂ, ਉਹ
ਵੀ ਦਿਨ ਪਤਾ
ਆ ਤੁਹਾਡੇ ਸਾਹਮਣੇ
ਅਕਾਲੀ ਦਲ ਵਾਲੇ ਕਹਿ ਰਹੇ ਸੀ,
ਚੱਲ ਜੂ ਤੁਹਾਨੂੰ।
ਸਾਰੀ ਗੱਲ ਆ ਗਈ ਹੈ,
ਅਕਾਲੀ ਦਲ ਵਾਲੇ ਕਹਿ ਰਹੇ ਸੀ ਉਹ।
ਦੂਸਰੀ ਗੱਲ,
ਸਾਰੀ ਗੱਲ ਤੁਹਾਡੇ ਸਾਹਮਣੇ, ਸਾਰੀ ਗੱਲ ਤੁਹਾਡੇ ਸਾਹਮਣੇ ਆ ਗਈ
ਪੁਨੇ
ਅਕਾਲੀ
ਹੈ।
ਪੁਨੇ
ਲਓ ਜੀ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ।
ਅਕਾਲੀ ਦਲ ਵੀ, ਭਾਜੀ ਮੇਰੀ ਗੱਲ ਪੂਰੀ ਹੋਣ ਦੇ ਵਿੱਚ ਨਾ ਬੋਲੋ ਪਲੀਜ਼,
ਹਾਂ sir sir sir
ਇਹਨਾਂ ਨੇ ਆਪ ਹੀ ਇਹਨਾਂ ਨੇ
ਮੇਰੀ ਮੇਰੀ ਗੱਲ ਪੂਰੀ ਹੋਣ ਦੇ
sir sir ਤੀਹ ਸੈਕਿੰਡਸ ਨੇ ਮੇਰੇ
ਆਪ ਹੀ ਸਾਰੀ ਗੱਲ
ਭਾਈ ਵਿੱਚ ਨਾ
ਕੋਲ,
ਖੋਲ ਕੇ ਤੁਹਾਡੇ ਸਾਹਮਣੇ ਰੱਖ।
ਬੋਲੋ।
ਮੇਰੇ ਕੋਲ ਤੀਹ ਸੈਕਿੰਡਸ ਨੇ, ਮੇਰੇ ਦੋ ਗੈਸਟ ਹੋਰ ਨੇ ਸਰ।
ਰਹੀ ਰਹੀ ਅਕਾਲੀ ਦਲ ਦੀ, ਅਕਾਲੀ ਦਲ ਤਾਂ ਤੁਹਾਨੂੰ ਪਤਾ ਹੀ ਆ ਕੀ ਕੀਤਾ ਨੇ ਪੰਜਾਬ ਦੇ ਨਾਲ, ਕੁਛ ਨਹੀਂ ਛੱਡਿਆ ਇਹਨਾਂ ਨੇ ਪੰਜਾਬ ਦਾ, ਰੇਤਾ ਇਹਨਾਂ ਨੇ ਖਾਧਾ, ਕੇਬਲ ਇਹਨਾਂ ਨੇ ਛੱਡੀ, ਟਰਾਂਸਪੋਰਟ ਮਾਫੀਆ ਇਹਨਾਂ ਨੇ ਇਹਨਾਂ ਨੇ ਕੀਤਾ ਸਭ ਕੁਝ।
ਬਿਲਕੁਲ
ਤੇ ਹੁਣ ਇਹ ਕਲੈਰੀਫਿਕੇਸ਼ਨ ਦੇ ਰਹੇ ਕਿ ਅਸੀਂ ਬੜੇ ਦੁੱਧ ਧੁਲੇ ਆ। ਪਹਿਲਾਂ ਆਪਣੇ ਅੰਦਰ ਝਾਤੀ ਤਾਂ ਮਾਰ ਲਓ ਅਕਾਲੀ ਦਲ ਵਾਲਿਓ, ਪਹਿਲਾਂ ਦੇਖ ਚਲੋ ਗੁਰੂ ਘਰ ਦੀ ਗੋਲਕਾਂ ਛੱਡੀਆਂ ਤੁਸੀਂ ਲੋਕਾਂ ਨੇ, ਉਹ ਤੁਸੀਂ ਕੀਤਾ ਕੀ ਪੰਜਾਬ ਨਾਲ ਸਭ ਪਤਾ।
ਪੁਨੀਤ ਇੰਦਰ ਜੀ ਹੁਣ ਤੀਹ ਸੈਕਿੰਡ ਤੁਹਾਡੇ, ਹੁਣ ਤੀਹ ਸੈਕਿੰਡ ਤੁਹਾਡੇ ਜਵਾਬ ਦੇਣ ਲਈ।
ਇਸ ਕਰਕੇ ਇਹ ਚੀਜ਼ਾਂ ਸਭ ਪਤਾ ਸਾਰਿਆਂ ਨੂੰ, ਇਸ ਕਰਕੇ ਕਲੈਰੀਫਿਕੇਸ਼ਨ ਦੇਣ ਦੀ ਜ਼ਰੂਰਤ ਨਹੀਂ ਹੈ।
ਸਰ ਪਿੰਡਾਂ 'ਚ ਨਾ ਆਪਾਂ ਦੇਖੀਏ ਅੱਜ ਵੀ ਕਹਿੰਦੇ ਵੀ ਫਲਾਨੀਆਂ ਦੋ ਜਿਹੜੀਆਂ ਦਰਾਣੀਆਂ ਜਠਾਣੀਆਂ ਨਾ ਮਿਹਣੇ ਕਮੇਣੇ ਬਹੁਤ ਹੁੰਦੀਆਂ। ਮੇਰੀ ਆਮ ਆਦਮੀ ਪਾਰਟੀ ਨੂੰ ਬੇਨਤੀ ਆ ਵੀ ਮਿਹਣੇ ਕਮੇਣੇ ਛੱਡ ਕੇ ਪੰਜਾਬ ਦੇ ਲੋਕਾਂ ਨੂੰ ਜਵਾਬ ਦਿਓ।
ਇਹ ਮੇਨੇ ਨਹੀਂ ਹੈ ਜੀ, ਇਹ ਤੁਹਾਡੀ ਅਸਲੀਅਤ ਹੈ ਜੋ ਜ਼ਾਹਿਰ ਕਰ ਰਹੇ ਅਸੀਂ, ਇਹ ਤੁਹਾਡੀ ਇਹ ਤੁਹਾਡੀ ਅਸਲੀਅਤ ਜੋ ਅਸੀਂ ਜ਼ਾਹਿਰ ਕਰ ਰਹੇ ਹਾਂ ਜੀ, ਇਹ ਮਿਹਣੇ ਨਹੀਂ ਹੈ।
ਸਰਕਾਰ ਬਣਾਉਣੀ ਸੀ ਇੱਕ ਵਾਰੀ ਤੁਸੀਂ ਬਾਈ ਹੁੱਕ ਐਂਡ ਕਰੁੱਕ ਬਣ ਗਈ, ਹੁਣ ਲੋਕੀ ਮੁੱਠੀਆਂ 'ਚ ਥੁੱਕੀ ਬੈਠੇ ਆ, ਲੋਕੀ ਮੁੱਠੀਆਂ 'ਚ ਥੁੱਕੀ ਬੈਠੇ ਆਮ ਆਦਮੀ ਪਾਰਟੀ ਵਾਲਿਓ, ਤੁਹਾਨੂੰ ਦੱਸੀ ਜਾਂਦੇ ਵੀ ਬਚਣਾ ਕੱਖ ਨਹੀਂ ਐਤਕੀ ਸਤਾਈ 'ਚ।
ਇਹ ਜਨਤਾ ਨੂੰ ਪਤਾ ਚੱਲਣਾ ਚਾਹੀਦਾ ਅਕਾਲੀ ਦਲ ਨੇ ਕੀ ਕੀਤਾ ਪੰਜਾਬ ਦੇ ਵਿੱਚ। ਉੱਨੀ ਸਾਲ ਉੱਨੀ ਸਾਲ ਰਾਜ ਕੀਤਾ ਤੁਸੀਂ ਪੰਜਾਬ ਦੇ ਵਿੱਚ ਭਾਜੀ,
ਜੇ ਅਕਾਲੀ ਦਲ ਨੇ ਕੁਛ ਕੀਤਾ ਸੀਗਾ ਨਾ ਤਾਂ ਹੀ ਛੇ ਵਾਰੀ ਮੁੱਖ ਮੰਤਰੀ
ਗੁਰਚਰਨ ਜੀ
ਲੁੱਟ ਕੇ ਖਾ ਲਿਆ ਤੁਸੀਂ ਪੰਜਾਬ ਨੂੰ,
ਬਣ ਗਏ, ਤੁਹਾਡਾ ਇੱਕ ਵਾਰੀ ਬਣੀ ਸੀ
ਸਰ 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 ਹੁਣ
ਛੱਡਿਆ ਕੱਖ ਨਹੀਂ
ਬਣਿਆ।
ਗੁਰਚਰਨ ਜੀ ਤੀਹ ਸੈਕਿੰਡ 'ਚ ਆਪਣੀ ਗੱਲ ਰੱਖ ਦਿਓ ਸਰ, ਤੀਹ ਸੈਕਿੰਡ 'ਚ।
ਤੁਸੀਂ।
ਰਾਜਕੁਮਾਰ ਜੀ ਤਾਂ ਪਤਾ ਨਹੀਂ ਕੀ ਕੁੱਕੜਾਂ ਵਾਂਗੂ ਕਰ ਰਹੇ ਯਾਰ, ਇਹ ਤਾਂ ਕੋਈ ਡਿਬੇਟ
ਗੁਰਚਰਨ ਜੀ
ਜੀ ਜੀ
ਥੋੜੀ ਆ ਸਰ ਇਹ।
ਸਰ ਤੀਹ ਸਰ ਤੀਹ ਸੈਕਿੰਡ 'ਚ ਗੱਲ ਰੱਖਣ ਦਿਓ ਸਰ।
ਜੀ ਮੈਂ ਉਨੱਤੀ ਸੈਕਿੰਡ 'ਚ ਗੱਲ ਖਤਮ ਕਰੂੰਗਾ ਜੀ।
ਹਾਂਜੀ
ਇੱਕ ਤਾਂ ਇਹ ਹੈਗਾ ਕਿ ਇਹ ਪੰਜਾਬ ਦੇ ਲੋਕਾਂ ਨਾਲ ਸਰਾਸਰ ਧੋਖਾ ਹੈ। ਪੰਜਾਬ ਦੇ ਲੋਕ ਚੁਣਦੇ ਨੇ, ਐਮਐਲਏ ਚੁਣਦੇ ਨੇ, ਉਸ ਤੋਂ ਬਾਅਦ ਮੰਤਰੀ ਦੇ ਸੀਐਮ ਬਣਦੇ ਨੇ, ਤੇ ਜੇ ਪੰਜ ਪੰਜ ਸੌ ਕਰੋੜ ਦਾ ਦੇ ਕੇ ਤੇ ਮੁੜ ਕੇ ਤੁਸੀਂ ਦੇਖੋ ਵੀ ਕਿੰਨਾ ਲੋਕਾਂ ਦਾ ਪੈਸੇ ਦੀ ਦੁਰਵਰਤੋਂ ਹੋ ਰਹੀ ਆ, ਤਾਂ ਲੋਕਾਂ ਨਾਲ ਸਰਾਸਰ ਧੋਖਾ ਹੈਗਾ। ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਤਾਂ ਪੰਜ ਪੰਜ ਸੌ ਕਰੋੜ ਦਾ ਸਾਬਤ ਹੁੰਦਾ ਤੇ ਉਹਨਾਂ ਦੇ ਖਿਲਾਫ ਹੋਵੇ, ਜੇ ਸਾਬਤ ਨਹੀਂ ਹੁੰਦਾ ਤਾਂ ਨਵਜੋਤ ਕੌਰ ਸਿੱਧੂ ਦੇ ਖਿਲਾਫ ਹੋਵੇ। ਇਹ ਛੋਟੀ ਮੋਟੀ ਗੱਲ ਨਹੀਂ ਆ। ਹੁਣ ਇਹ ਕਹਿੰਦੇ ਜੀ ਉਹਨਾਂ ਨੇ ਸਪਸ਼ਟ ਕਰਤੀ ਗੱਲ ਵੀ ਕਿਸੇ ਨੇ ਕੋਈ ਪੈਸਾ ਨਹੀਂ ਮੰਗਿਆ।
ਇਹਦੇ ਵਿੱਚ ਇਹ ਹੈ ਕਿ ਕਰਪਸ਼ਨ ਦੇ ਵਿੱਚ ਇਹ ਹੈ ਕਿ ਪੈਸਾ ਦੇਣ ਵਾਲੇ ਦੇ ਖਿਲਾਫ ਵੀ ਕਾਰਵਾਈ ਹੁੰਦੀ ਹੈ, ਪੈਸਾ ਲੈਣ ਵਾਲੇ ਦੇ ਖਿਲਾਫ ਵੀ ਕਾਰਵਾਈ ਹੋਈ ਹੈ। ਜੇ ਪੈਸਾ ਚੱਲਿਆ ਤੇ ਦੋਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਕੇ ਆਈ ਹੈ ਕਿ ਅਸੀਂ ਜ਼ੀਰੋ ਪਰਸੈਂਟ ਟੋਲਰੈਂਸ ਕਰਪਸ਼ਨ ਤੇ ਹੈਗੀ ਆ, ਤੇ ਇਹ ਜ਼ਰੂਰ ਇਹਨਾਂ ਦੇ
ਠੀਕ ਹੈ ਸਰ, ਠੀਕ ਹੈ ਸਰ। ਸਰ, ਸਮੇਂ ਦੀ ਥੋੜੀ
ਅਸੀਂ
ਖਿਲਾਫ ਜਿਹੜੀ ਕਾਰਵਾਈ ਉਹ
ਜਿਹੀ ਘਾਟ ਹੈ, ਪਰ
ਸਰ ਕਰਪਸ਼ਨ ਵਿੱਚ ਕਿਸੇ
ਕਰਨੀ।
ਇਸ ਕਰਕੇ ਮੈਨੂੰ ਵਾਈਂਡ ਅਪ ਕਰਨਾ ਪੈ ਰਿਹਾ, ਪਰ ਮੈਂ ਸਾਰਿਆਂ ਨੂੰ ਮੌਕਾ ਦੇਣਾ ਚਾਹੁੰਦਾ ਸੀ ਔਰ ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਨੂੰ ਮੌਕਾ ਮਿਲੇ।
ਨੂੰ ਬਖਸ਼ਦੇ ਨਹੀਂ ਆ, ਜਿਹਨੇ ਵੀ ਕਰਪਸ਼ਨ ਕੀਤੀ ਆਪਾਂ ਨੂੰ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕੱਲ ਫਿਰ ਹਾਜ਼ਰ ਹੋਵਾਂਗਾ ਗੱਲ ਪੰਜਾਬ ਦੀ ਲੈ ਕੇ ਤੇ ਮੁੱਦਾ ਪੰਜਾਬ ਦਾ ਲੈ ਕੇ।
आपके मोबाइल पर तुरंत आएगी ब्रेकिंग न्यूज। स्क्रीन पर सबसे पहले दिखेगी बड़ी खबर। देश दुनिया की हर खबर एक जगह, अब आपके मोबाइल पर तुरंत फटाफट। इंस्टॉल कीजिए न्यूज नेशन ऐप और रखिए खुद को अपडेट।